ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ, ਇਹਨਾਂ ਨੂੰ ਛੱਡ ਦੇ।
ਇੰਨਾ ਮੁੜਕਾ ਤਾਂ ਮੈਨੂੰ ਨਹੀਂ ਆਉਂਦਾ ਜਿੰਨਾ ਤੈਨੂੰ ਆਉਂਦਾ।
ਚੁੱਲ੍ਹੇ ਮੂਹਰੇ ਕੰਮ ਕਰੋ ਨਾ, ਪਤਾ ਲੱਗੂ।
ਜਨਾਨੀ ਦੀ ਕਮਾਈ ਕੀ ਆ? ਦੋ ਮਹੀਨੇ ਨਹੀਂ ਹੋਏ ਸਾਨੂੰ YouTube ਤੇ ਆਏ ਨੂੰ, ਛੇ ਮਹੀਨੇ ਨਹੀਂ ਹੋਏ ਹੈਗੇ ਤੇ ਜਨਾਨੀ ਦੀ ਕਮਾਈ। ਹਾਂ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਤੇ ਮੇਰੀਆਂ ਭੈਣਾਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਚੜ੍ਹਦੀ ਕਲਾ ਚ ਹੋਵੋਗੇ। ਨਾਲੇ ਹੁਣ ਤੁਹਾਨੂੰ ਪਤਾ ਹੀ ਆ ਵੀ ਥੋੜਾ ਪੰਜਾਬ ਦੇ ਵਿੱਚ ਕਾਫੀ ਸੁਧਾਰ ਹੋਇਆ। ਜਿਹੜੀਆਂ ਆਪਣੀਆਂ ਪੰਜਾਬ ਦੀਆਂ ਜਿਹੜੀਆਂ ਰੀਲਾਂ ਬਣਾਉਂਦੀਆਂ ਰਹੀਆਂ ਕੁੜੀਆਂ ਗੰਦ ਪਾ ਕੇ, ਹੁਣ ਥੋੜਾ ਜਿਹਾ ਫਰਕ ਪਿਆ, ਥੋੜਾ ਨਹੀਂ ਬਹੁਤ ਹੀ ਫਰਕ ਪੈ ਗਿਆ ਕਿ ਹੁਣ ਅੱਜ ਦੀ ਡੇਟ ਦੇ ਵਿੱਚ ਵੀਡੀਓ ਵੇਖੋ ਨਾ, ਰੀਲਾਂ ਵੇਖੋ ਤੇ ਸਿਰ ਤੇ ਚੁੰਨੀਆਂ ਤੇ ਸੂਟ ਸਲਵਾਰ ਪਾ ਲਿਆ। ਤੇ ਚਲੋ ਵਧੀਆ, ਵੈਸੇ ਤੇ ਆਪਣੇ ਪੰਜਾਬ ਦਾ ਜਿਹੜਾ ਕਲਚਰ ਆ ਉਹ ਸੂਟ ਸਲਵਾਰ ਤੇ ਸਿਰ ਤੇ ਚੁੰਨੀ ਆ, ਤੇ ਇਸੇ ਚੀਜ਼ਾਂ ਨਾਲ ਹੀ ਆਪਣੀਆਂ ਜਿਹੜੀਆਂ ਧੀਆਂ ਭੈਣਾਂ ਸੋਹਣੀਆਂ ਲੱਗਦੀਆਂ। ਪਰ ਨਹੀਂ, ਜਿਹੜਾ ਅੱਜ ਦੀ ਡੇਟ 'ਚ ਲੋਕਾਂ ਨੂੰ ਫੇਮ ਦਾ ਨਸ਼ਾ, ਸ਼ਾਰਟਕਟ, ਆਪਣਾ ਅੰਗ ਪ੍ਰਦਰਸ਼ਨ ਕਰਕੇ ਜਿਹੜਾ ਲੋਕਾਂ ਨੂੰ ਰਸਤਾ ਲੱਭਿਆ ਦਾ ਸੀ ਪੈਸਾ ਕਮਾਉਣ ਦਾ, ਉਹ ਮਤਲਬ ਕਿਤੇ ਨਾ ਕਿਤੇ ਉਹਨਾਂ ਨੂੰ ਜੀਣ ਨਹੀਂ ਦੇਣ ਡਿਆ। ਉਹ ਜਿਹੜਾ ਨਸ਼ਾ, ਬਿਮਾਰੀ ਇਹ ਲੱਗ ਗਈ ਦੀ ਸੀ ਤੇ ਹੁਣ ਉਹ ਚੀਜ਼ ਤੋਂ ਉਹਨਾਂ ਨੇ ਫੇਰ ਹੁਣ ਪਿੱਛੇ ਹਟੇ ਆ ਤੇ ਬੜਾ ਫਰਕ ਪਿਆ। ਤੇ ਵੀਡੀਓ ਹੁਣ ਮਤਲਬ ਉਹੋ ਜਿਹੀਆਂ ਲੱਭਣ ਨਹੀਂ ਡਈਆਂ ਸੀ ਕਾਫੀ ਦਿਨ ਤੋਂ, ਤੇ ਮੈਂ ਸੋਚਿਆ ਹੁਣ ਕੀ ਯਾਰ ਵੀਡੀਓ ਬਣਾਉਣੀ ਹੈ। ਤੇ ਦੋ ਤਿੰਨ ਵੀਡੀਓ ਆਈਆਂ ਸਾਹਮਣੇ, ਉਹਦੇ ਤੇ ਆਪਾਂ ਗੱਲ ਕਰਾਂਗੇ। ਤੇ ਵੀਡੀਓ ਸਕਿਪ ਨਾ ਕਰਿਓ, ਪੂਰੀ ਐਂਡ ਤੱਕ ਵੇਖਿਓ। ਆਪਾਂ ਮਤਲਬ ਕੋਈ ਇਹਦੇ ਵਿੱਚ ਆਪਾਂ ਜ਼ਿਆਦਾ ਗੱਲਬਾਤ ਨਹੀਂ ਕਰਨੀ, ਮਤਲਬ ਟੂ the point ਹੀ ਗੱਲ ਕਰਾਂਗੇ ਵੈਸੇ ਕਿ ਇਹ ਜੋ ਹੁਣ ਫੇਰ ਮਤਲਬ ਸ਼ੁਰੂ ਹੋ ਗਿਆ ਵਾ, ਤੁਸੀਂ ਕਿਤੇ ਨਾ ਕਿਤੇ ਪਹਿਲਾਂ ਵੀ ਇਹ ਚੀਜ਼ਾਂ ਵੇਖੀਆਂ ਸੀ। ਠੀਕ ਹੈ ਜੀ, ਤੇ ਵੀਡੀਓ ਸਕਿਪ ਨਾ ਕਰਿਓ, ਵੀਡੀਓ ਪੂਰੀ ਐਂਡ ਤੱਕ ਵੇਖਿਓ। ਕਰਦੇ ਹਾਂ ਵੀਡੀਓ ਸ਼ੁਰੂ।
ਰੋਮੀ ਦਾ ਸੁਭਾਅ ਬਾਹਲਾ ਗਰਮ ਹੈ।
ਹੈਲੋ ਗਾਇਸ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਮੇਰਾ ਪੂਜਾ ਸੰਘਾ ਵਾਲਾ ਜਿਹੜਾ ਪਹਿਲਾ ਅਕਾਊਂਟ ਆ, ਜਿਹੜਾ ਮੇਰਾ ਮੇਨ ਅਕਾਊਂਟ ਸੀਗਾ ਜਿੱਤੇ ਚਾਰ ਸੌ ਅੱਸੀ ਕੇ ਮੇਰੇ ਸੀਗੇ ਫੋਲੋਅਰਸ।
ਹੂੰ ਹੂੰ
ਸੋ ਮੇਰਾ ਅਕਾਊਂਟ ਡਿਸੇਬਲ ਹੋ ਗਿਆ ਤੇ ਦੋ ਚਾਰ ਦਿਨ ਲੱਗਣਗੇ ਰਿਕਵਰ ਹੋਣ ਨੂੰ, ਆਪਣਾ ਉਹ ਅਕਾਊਂਟ ਵੀ ਵਾਪਸ ਆ ਜਾਣਾ। ਤੇ ਜਿਹੜਾ ਮੈਂ ਨਵਾਂ ਅਕਾਊਂਟ ਆਹ ਬਣਾਇਆ ਹੋਇਆ ਸੁੱਖ ਦੀ ਪੂਜਾ, ਇਹ 'ਤੇ ਸਾਰੇ ਜਾਣੇ ਮੈਨੂੰ ਫੋਲੋ ਕਰੋ।
ਠੀਕ।
ਤੇ ਜਿਨ੍ਹਾਂ ਦੀਆਂ ਪੈਂਡਿੰਗ ਨੇ ਪ੍ਰਮੋਸ਼ਨਸ, ਕੋਈ ਵੀ ਕੰਮ ਪੈਂਡ ਪਿਆ ਨਾ, ਤੇ ਮੈਨੂੰ ਡੀ ਐਮ ਇਸ I D 'ਤੇ ਮੈਨੂੰ ਕਰੋ। ਜਦੋਂ ਉਹ ਚੱਲ ਪਈ ਆਪਾਂ ਉੱਤੇ ਵੀ ਵਰਕ ਕਰਾਂਗੇ ਸਟਾਰਟ। ਸੋ ਇਹ 'ਤੇ ਸਾਨੂੰ ਜ਼ਰੂਰ ਫੋਲੋ ਕਰਿਓ ਪੇਜ ਨੂੰ।
ਲਓ ਜੀ, ਇਹ ਪੂਜਾ ਸੰਘਾ ਜੀ ਦਾ ਅਕਾਊਂਟ ਡਿਸੇਬਲ ਹੋ ਗਿਆ ਕਹਿੰਦੇ, ਪਤਾ ਨਹੀਂ ਕਿਸੇ ਨੇ ਹੈਕ ਕਰ ਲਿਆ ਜਾਂ ਮਤਲਬ ਕੀ ਕੀਤਾ ਵਾ। ਤੇ ਮੈਂ ਹੁਣ ਇੱਕ ਗੱਲ ਇੱਥੇ ਆ ਪੁੱਛਣਾ ਚਾਹਨਾ ਕਿ ਜਿਹੜੀ ਇਹ ਮੱਝ ਜੀ ਕਹਿੰਦੀ ਹੁੰਦੀ ਸੀ ਵੀ ਜੇ ਕਿਸੇ ਨੇ ਫੋਲੋਅਰ ਵਧਾਣੇ ਆ, ਜੇ ਕਿਸੇ ਦਾ ਅਕਾਊਂਟ ਹੈਕ ਕਰਵਾਉਣਾ, ਜੇ ਕਿਸੇ ਨੇ ਆਪਣੇ ਕੁਝ ਵੀ ਮਤਲਬ ਇੱਦਾਂ ਦੀਆਂ ਜਿਹੜੀਆਂ ਫੇਕ ਪ੍ਰਮੋਸ਼ਨਾਂ ਕਰਦੀ ਰਹੀ ਹੈ।
ਗਾਇਸ, ਅਗਰ ਤੁਸੀਂ ਵੀ ਇੰਸਟਾਗ੍ਰਾਮ, ਸਨੈਪਚੈਟ ਜਾਂ WhatsApp hack ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਇਹ ਕੰਮ ਸਿੱਖਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਪੰਜਾਬੀ ਫਾਲੋਅਰ ਲੈਣਾ ਚਾਹੁੰਦੇ ਹੋ, ਮੈਂ ਨੀਚੇ ਆਈਡੀ ਮੈਂਸ਼ਨ ਕਰ ਰਹੀ ਹਾਂ।
ਯਾਰ ਵੇਖ ਲਓ ਭੈਣ ਚੋ, ਉਹਨਾਂ ਲੋਕਾਂ ਨੂੰ ਮਾਸਾ ਸ਼ਰਮ ਨਹੀਂ ਆਉਂਦੀ ਵੀ ਲੋਕਾਂ ਨੂੰ ਗਲਤ ਰਸਤੇ ਤੇ ਪਾ ਕੇ, ਲੋਕਾਂ ਨੂੰ ਗਲਤ ਇਨਫੋਰਮੇਸ਼ਨ ਦੇ ਕੇ, ਗਲਤ ਪ੍ਰਮੋਸ਼ਨਾਂ ਕਰਕੇ ਲੋਕਾਂ ਨੂੰ ਇਹਨਾਂ ਨੇ ਮਤਲਬ ਵੀ ਸ਼ਦਾਈ ਬਣਾਇਆ ਦਾ ਸੀ। ਹੁਣ ਅੱਜ ਮਤਲਬ ਲੋਕਾਂ ਅੱਗੇ ਫੇਰ ਲੱਗ ਪਈ ਹੱਥ ਜੋੜ ਕੇ ਵੀ ਮੇਰਾ ਹੁਣ ਇਹ ਜਿਹੜਾ ਨਵਾਂ ਅਕਾਊਂਟ ਆ, ਇਹਨੂੰ ਫੋਲੋ ਕਰ ਲਓ। ਮਤਲਬ ਮੈਂ ਇੱਕ ਚੀਜ਼ ਇੱਥੇ ਇਹ ਵੀ ਕਹਿਣਾ ਚਾਹਾਂਗਾ, ਜਿਹੜੇ ਪੂਰੇ ਡਿਪੈਂਡ ਹੋ ਗਏ ਦੇ ਆ ਨਾ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ, ਜਿਹਨਾਂ ਨੂੰ ਲੱਗਦਾ ਵੀ ਸਾਡੀ ਹੁਣ ਇਹ ਲਾਈਫ ਹੀ ਇਹੋ ਹੀ ਆ, ਹੁਣ ਸਾਡਾ ਹੁਣ ਰੋਜ਼ਗਾਰ ਘਰ ਦਾ ਜਿੰਨਾ ਵਾ ਖਰਚਾ ਪਾਣੀ ਆ ਸਭ ਇੱਥੋਂ ਹੀ ਚੱਲਣਾ। ਇਹ ਮੈਂ ਇਹੋ ਗੱਲ ਕਹਿਣਾ ਚਾਹੁੰਦਾ ਵੀ ਵੇਖੋ, ਇੰਨਾ ਵੀ ਜ਼ਿਆਦਾ ਸੀਰੀਅਸ ਨਾ ਲਓ ਇਹਨਾਂ ਚੀਜ਼ਾਂ ਨੂੰ, ਕਦੀ ਵੀ ਕੁਝ ਵੀ ਹੋ ਸਕਦਾ, ਸਭ ਕੁਝ ਇਸੇ ਚੀਜ਼ ਤੇ ਡਿਪੈਂਡ ਹੋ ਗਏ ਦੇ ਆ। ਤੇ ਇੰਨਾ ਜ਼ਿਆਦਾ ਸੀਰੀਅਸ ਨਾ ਲਓ ਇਹਨੂੰ, ਇਹਨੂੰ ਸੈਕਿੰਡ ਆਪਸ਼ਨ ਰੱਖੋ ਵੀ ਠੀਕ ਆ, ਤੁਹਾਡੇ ਕੋਲ ਜੇ ਕੋਈ ਪਲੇਟਫਾਰਮ ਹੈਗਾ, ਜੇ ਕੋਈ ਤੁਹਾਡੇ ਕੋਲ ਆਪਣਾ ਚੈਨਲ ਹੈਗਾ, ਤੁਸੀਂ ਇਹਨੂੰ ਆਪਣਾ ਐਜ਼ ਏ ਸਾਈਡ ਬਿਜ਼ਨਸ ਰੱਖੋ, ਇੰਨਾ ਜ਼ਿਆਦਾ ਸੀਰੀਅਸ ਨਾ ਲਓ। ਜੋ ਤੁਸੀਂ ਆਪਣੀ ਮਿਹਨਤ ਕਰਨੀ ਆ, ਜੋ ਤੁਸੀਂ ਜੌਬ ਕਰਨੀ ਆ, ਚਾਹੇ ਆਪਣਾ ਕੰਮ ਕਰਨਾ ਜਾਂ ਤੁਹਾਡਾ ਆਪਣਾ ਬਿਜ਼ਨਸ ਆ ਕੋਈ, ਉਸ ਚੀਜ਼ ਨੂੰ ਪਹਿਲ ਦਿਆ ਕਰੋ। ਇਹ ਜਿਹੜੀ ਚੀਜ਼ ਹੈ ਨਾ, ਜਿਹੜਾ ਸੋਸ਼ਲ ਮੀਡੀਆ ਵਾ ਬਾਈ, ਇਹ ਕਿਸੇ ਦਾ ਵੀ ਕਦੀ ਵੀ ਡਿਲੀਟ ਹੋ ਸਕਦਾ, ਕੁਝ ਵੀ ਹੈਕ ਹੋ ਸਕਦਾ, ਪਰ ਇਹ ਚੀਜ਼ਾਂ ਜ਼ਿਆਦਾ ਸੀਰੀਅਸ ਨਾ ਲਓ, ਇਹ ਬਹੁਤ ਰਿਸਕੀ ਕੰਮ ਹੈ। ਹੁਣ ਇਹ ਵੇਖ ਲਓ ਤੁਸੀਂ ਵੀ ਇਹਨਾਂ ਨੇ ਅੱਗੇ ਡਰਾਮਾ ਸ਼ੁਰੂ ਕਰਤਾ ਨਵਾਂ ਹੀ, ਉਹ ਡਰਾਮਾ ਕੀ ਆ ਉਹ ਵੀ ਵੇਖੋ ਜਰਾ।
ਤੇ ਮੈਨੂੰ ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ ਨਾ, ਛੱਡ ਦੇ। ਤੇ ਮੈਂ ਮੈਂ ਇੱਦਾਂ ਦਾ ਕੀ ਕੀਤਾ ਜਿਹੜਾ ਕਿ ਮੇਰੇ ਨਾਲ ਇੱਦਾਂ ਹੋ ਰਹੀ ਹੈ ਨਾ, ਮੇਰੇ ਨਾਲ ਖੁਦ ਚੀਟ ਹੋ ਰਿਹਾ ਕਿ ਮੈਂ ਉਹਦੇ ਨਾਲ ਕੋਈ ਮਾੜਾ ਨਹੀਂ ਕੀਤਾ। ਤੇ ਹੁਣ ਮੈਨੂੰ ਨਹੀਂ ਸਮਝ ਆ ਰਹੀ ਇੱਕ ਅਕਾਊਂਟ ਕਰਕੇ ਹੈ ਨਾ ਜਾਂ ਫਿਰ ਕੋਈ ਹੋਰ ਵਜ੍ਹਾ ਮੇਰੇ ਨਾਲ ਇਹ ਮਾੜੀ ਹੋ ਰਹੀ ਹੈ। ਜਿਹੜਾ ਵੀ ਮੇਰੇ ਨਾਲ ਕਰ- ਜਿਹੜਾ ਵੀ ਮੇਰੇ ਨਾਲ ਰਿਹਾ, ਉਹ ਮੇਰੇ ਨਾਲ ਹਰੇਕ ਵਾਰੀ ਧੋਖਾ ਕਰਕੇ ਜਾਂਦਾ। ਮੈਨੂੰ ਕੁਛ ਸਮਝ ਨਹੀਂ ਲੱਗ ਰਹੀ।
ਲੱਖ ਦੀ ਲਾਨਤ ਤੇਰੇ ਮੂੰਹ ਤੇ।
ਇਹ ਹੁਣ ਨਵਾਂ ਡਰਾਮਾ ਵੇਖੋ ਤੁਸੀਂ ਵੀ ਕਹਿੰਦੀ ਕਿ ਮੇਰਾ ਜਿਹੜਾ ਹਸਬੈਂਡ ਆ ਉਹ ਮੇਰੇ ਨਾਲ ਮਿਸਬਿਹੇਵ ਕਰ ਰਿਹਾ। ਮਤਲਬ ਇਹ ਇਹਦੀ ਤੀਸਰੀ ਚੌਥੀ ਵੀਡੀਓ ਹੈ। ਪਹਿਲਾਂ ਇਹਨੇ ਆਪਣੇ ਦੱਸਿਆ ਵੀ ਮੇਰਾ ਅਕਾਊਂਟ ਡਿਲੀਟ ਹੋ ਗਿਆ, ਉਹਦੇ ਬਾਰੇ ਦੱਸਿਆ। ਫਿਰ ਇਹਨੇ ਮਤਲਬ ਵੀ ਇੱਕ ਨਵਾਂ ਤਰੀਕਾ ਲੱਭਿਆ ਇਹਨਾਂ ਨੇ ਵੀ ਆਪਾਂ ਫੋਲੋਅਰ ਕਿੱਦਾਂ ਇਨਕਰੀਜ਼ ਕਰਨੇ ਆ, ਆਪਾਂ ਕੁਝ ਇਹੋ ਜਿਹਾ ਕਰੀਏ ਵੀ ਜਿਹਦੇ ਕਰਕੇ ਸਾਨੂੰ ਪਹਿਲਾਂ ਵੀ ਲਾਹਨਤਾਂ ਪਈਆਂ ਸੀ, ਲੋਕਾਂ ਨੇ ਬੜੀਆਂ ਗੱਲਾਂ ਚੁੱਕੀਆਂ ਸੀ, ਤੇ ਆ ਹੁਣ ਫੇਰ ਆਪਾਂ ਮਤਲਬ ਇਹੋ ਹੀ ਮੁੱਦਾ ਫੇਰ ਦੁਬਾਰਾ ਛੇੜੀਏ ਤੇ ਕਿਉਂ ਨਾ ਆਪਾਂ ਲੋਕਾਂ ਨੂੰ ਸ਼ਦਾਈ ਬਣਾਈਏ। ਤੇ ਹੁਣ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ, ਤੁਸੀਂ ਸੁਣ ਲਓ ਫੁੱਦੂਓ, ਵੀ ਲੋਕ ਜਿਹੜੇ ਇੰਨੇ ਫੁੱਦੂ ਨਹੀਂ ਹੈਗੇ। ਤੁਸੀਂ ਪਹਿਲਾਂ ਵੀ ਬਥੇਰਾ ਫੁੱਦੂ ਬਣਾ ਲਿਆ, ਪਹਿਲਾਂ ਵੀ ਤੁਸੀਂ ਬਹੁਤਾ ਲੋਕਾਂ ਨੂੰ ਮਤਲਬ ਪਿੱਛੇ ਲਾ ਕੇ, ਗੱਲਾਂ ਦੇ ਵਿੱਚ ਪਾ ਕੇ ਤੇ ਤੁਸੀਂ ਕੋਠਾ ਸੁੱਟ ਅੜਿਆ ਸੀ ਪਤਾ ਨਹੀਂ ਕਿਸੇ ਗਰੀਬ ਦਾ ਹੀ।
ਸਾਰਿਆਂ ਨੂੰ ਅਸੀਂ ਤੁਹਾਡੇ ਆਪਣੀ ਪੂਜਾ ਗੁਰੀ। ਜਿੱਦਾਂ ਕਿ ਰਾਤੀ ਮੀਂਹ ਬਹੁਤ ਤੇਜ਼ ਪਿਆ ਤੇ ਸਾਡਾ ਸਾਰਾ ਇਹ ਜਿੰਨਾ ਕੋਠਾ ਸੀਗਾ ਇਹ ਸਾਰਾ ਡਿੱਗ ਗਿਆ, ਮਤਲਬ ਕਮਰਾ ਹੀ ਸੀਗਾ ਡਿੱਗ ਗਿਆ। ਕੱਚੇ ਕੋਠੇ ਆ, ਸਾਡੇ ਕੋਲ ਸਾਧਨ ਹੈ ਨਹੀਂ ਵੀ ਅਸੀਂ ਇੰਨੇ ਪੈਸੇ ਇਹਦੇ ਤੇ ਲਾ ਸਕੀਏ।
ਕਹਿਤਾ ਸੀ ਜੀ ਸਾਡਾ ਕੋਠਾ ਡਿੱਗ ਗਿਆ। ਇਹੋ ਹੀ ਦਿਨ ਸੀ, ਇਹ ਬਰਸਾਤਾਂ ਦੇ ਇਹੋ ਹੀ ਦਿਨ ਚੱਲਣ ਡੇ ਸੀ ਉਦੋਂ ਵੀ, ਤੇ ਹੁਣ ਵੀ ਬਰਸਾਤਾਂ ਦੇ ਦਿਨ ਚੱਲਣ ਡੇ ਆ, ਤੇ ਮੈਨੂੰ ਲੱਗਦਾ ਫਿਰ ਕੋਠਾ ਸੁੱਟਣ ਦੀ ਤਿਆਰੀ ਹੋ ਗਈ ਦੀ ਹੈ। ਲੱਭ ਲਓ ਫਿਰ ਕੋਈ ਪੁਰਾਣਾ ਕੋਠਾ ਕਿਸੇ ਦਾ ਤੇ ਸੁੱਟ ਲਓ, ਤੇ ਫਿਰ ਦੱਸ ਦਿਓ ਵੀ ਆਹ ਮੇਰਾ ਅਕਾਊਂਟ ਹੈ।
ਸਾਨੂੰ ਹੈਲਪ ਦੀ ਬਹੁਤ ਲੋੜ ਆ। ਅਸੀਂ ਨੀਚੇ ਆਪਣਾ ਕੰਟੈਕਟ ਨੰਬਰ ਦਿੱਤਾ ਆ ਤੇ ਸਕੈਨਰ ਵੀ ਪਾਇਆ।
ਸਕੈਨਰ ਲਾਤਾ ਥੱਲੇ ਤੇ ਮੇਰੀ ਮਦਦ ਕਰੋ। ਤੇ ਇਸ ਵਾਰੀ ਤੁਹਾਨੂੰ ਪੈਸੇ ਤੇ ਨਹੀਂ ਅਕਾਊਂਟ 'ਚ ਪੈਣੇ, ਪਰ ਲਾਹਨਤਾਂ ਜ਼ਰੂਰ ਪਾਣਗੇ ਲੋਕ, ਉਹ ਵੀ ਲੱਖ ਲੱਖ ਦੀਆਂ।
बात तो सही है।
ਮੈਂ ਵੀ ਪਾਵਾਂਗਾ, ਠੀਕ ਹੈ। ਤੇ ਮੈਂ ਇਹੋ ਗੱਲ ਕਹਿਣਾ ਚਾਹੁੰਦਾ, ਦੇਖੋ ਜੇ ਤੁਸੀਂ ਕੋਈ ਚੰਗਾ ਨਹੀਂ ਨਾ ਉਹਨਾਂ ਨੂੰ ਕਹਿ ਕੇ ਜਾ ਸਕਦੇ ਯਾਰ, ਤੇ ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ ਉਹਨਾਂ ਨੂੰ।
अभी मैं गाली नहीं दे सकता।
नहीं, गाली नहीं देना।
ਹੁਣ ਮੈਨੂੰ ਨਹੀਂ ਸਮਝ ਆ ਰਹੀ ਇੱਕ ਅਕਾਊਂਟ ਕਰਕੇ ਹੈ ਨਾ ਜਾਂ ਫਿਰ ਕੋਈ ਹੋਰ ਵਜ੍ਹਾ ਮੇਰੇ ਨਾਲ ਇਹ ਮਾੜੀ ਹੋ ਰਹੀ ਹੈ। ਜਿਹੜਾ ਵੀ ਮੇਰੇ ਨਾਲ ਕਰ- ਜਿਹੜਾ ਵੀ ਮੇਰੇ ਨਾਲ ਰਿਹਾ, ਉਹ ਮੇਰੇ ਨਾਲ ਹਰੇਕ ਵਾਰੀ ਧੋਖਾ ਕਰਕੇ ਜਾਂਦਾ।
ਅਕਾਊਂਟ ਡਿਲੀਟ ਹੋਣ ਕਰਕੇ ਮੇਰੇ ਨਾਲ ਇੱਦਾਂ ਕਰ ਰਿਹਾ ਜਾਂ ਮੇਰੇ ਨਾਲ ਐਦਾਂ ਹੀ ਹੁੰਦਾ ਹਰ ਵਾਰੀ, ਮੈਂ ਜਿੰਨਾ ਦਾ ਰਹਿੰਦੀ ਆ, ਪਿਆਰ ਕਰਦੀ ਆ, ਕਹਿਣ ਦਾ ਮਤਲਬ ਵੀ ਉਹ ਮੇਰੇ ਨਾਲ ਇੱਦਾਂ ਹੀ ਕਰਦਾ। ਦੇਖ, ਜਿਹੜੀ ਮੱਝ ਹੁੰਦੀ ਹੈ ਨਾ ਤੋਕੜ, ਉਹ ਕਿਤੇ ਵੀ ਨਹੀਂ, ਮਤਲਬ ਵੀ ਉਹਨੂੰ ਕੋਈ ਵੀ ਨਹੀਂ ਰੱਖਦਾ। ਉਹ ਕਦੀ ਕਿਸੇ ਕਿੱਲੇ ਤੇ, ਕਦੀ ਕਿਸੇ ਕਿੱਲੇ ਤੇ, ਬਾਅਦ ਚ ਛੱਡ ਦਿੰਦੇ ਆ ਵੀ ਚੱਲ ਗਾਂਹ ਨਿਕਲ ਇੱਥੋਂ, ਤੇਰਾ ਕੋਈ ਫਾਇਦਾ ਨਹੀਂ ਆ, ਠੀਕ ਹੈ। ਉਹ ਹਾਲ ਮਤਲਬ ਤੇਰਾ ਵਾ ਵੀ ਤੂੰ ਜਿਹੜਾ ਡਰਾਮਾ ਕਰਨ ਡਈ ਐ, ਇਹ ਡਰਾਮਾ ਸਾਰਿਆਂ ਨੂੰ ਪਤਾ ਲੱਗ ਚੁੱਕਿਆ। ਤੇਰਾ ਜਿਹੜਾ ਆਪਣਾ ਤੂੰ ਮੂੰਹ ਬਣਾਉਣ ਡਈ ਐ ਨਾ, ਬੜਾ ਹੀ ਕਿਊਟ ਜਿਹਾ, ਬੜਾ ਹੀ ਸ਼ਰੀਫ ਜੀ ਬਣ ਕੇ ਦੱਸਣ ਡਈ ਐ, ਸਾਰਿਆਂ ਨੂੰ ਪਤਾ ਵੀ ਤੂੰ ਕਿੰਨੇ ਕੁ ਜੋਗੀ ਐ। ਤੇਰਾ ਮੂੰਹ ਜਿਹੜਾ ਨਾ ਤੂੰ ਜੋ ਬਣਾ ਕੇ ਦੱਸਣ ਡਈ ਐ ਆਪਣਾ, ਬੜਾ ਭੋਲਾ ਜਿਹਾ ਮੂੰਹ ਬਣਾਇਆ ਦਾ ਭਾਲੂ ਵਰਗਾ, ਤੇ ਇਹ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਵੀ ਤੁਹਾਡੇ ਜਿਹੜੇ ਡਰਾਮੇ ਆ, ਪਿਛਲੀ ਵਾਰੀ ਵੀ ਤੁਸੀਂ ਬਥੇਰਾ ਫੁੱਦੂ ਖਿੱਚਿਆ ਸੀ ਲੋਕਾਂ ਦਾ, ਬਥੇਰੇ ਤੁਸੀਂ ਲੋਕਾਂ ਕੋਲ ਪੈਸੇ ਖਾਦੇ ਸੀ, ਤੇ ਹੁਣ ਉਹ ਚੀਜ਼ਾਂ ਨਹੀਂ ਚੱਲਣੀਆਂ, ਹੁਣ ਇਹ ਚੀਜ਼ ਪਾਸ ਨਹੀਂ ਹੋਣੀ। ਪਤਾ ਲੱਗ ਚੁੱਕਿਆ ਤੁਹਾਡੀਆਂ ਕਰਤੂਤਾਂ ਦਾ, ਹੁਣ ਨਹੀਂ ਕਿਸੇ ਨੇ ਵੀ ਗੱਲਾਂ ਚ ਆਉਣਾ ਤੇਰੇ ਮਜ਼ੇ ਹੀ ਏ।
ਭਿੱਜੀ ਪਈ ਆ ਮੁੜਕੇ ਨਾਲ। ਇੰਨਾ ਮੁੜਕਾ ਤਾਂ ਮੈਨੂੰ ਨਹੀਂ ਆਉਂਦਾ ਜਿੰਨਾ ਤੈਨੂੰ ਆਉਂਦਾ।
ਵਿੱਚ ਵਿੱਚ ਵਾੜ ਦੇ ਥੱਲੇ ਕਰਕੇ ਨਾ, ਸੂਟ ਲਾਹ ਕੇ ਤੇ ਥੱਲੇ ਕਰਕੇ ਵਿੱਚ ਦਿਖਾ ਢਿੱਲਾ ਮਾਸ, ਚਰਬੀ ਦਿਖਾ ਜਿਹੜੀ ਅੰਦਰ ਆ, ਜਿਹੜੀ ਲੋਕਾਂ ਨੂੰ ਦਿਖਾਣਾ ਚਾਹਨਾ ਤੂੰ, ਦਿਖਾ ਅੰਦਰ ਕੀ ਆ ਇਹਦੇ। ਛੋਕਰੀ ਆ ਵਾ, ਐਡਾ ਬੇਸ਼ਰਮ ਆ ਨਾ ਯਾਰ, ਇਹਨੂੰ ਮਾਸਾ ਸ਼ਰਮ ਨਹੀਂ ਆ। ਪੂਰੇ ਪੰਜਾਬ ਨੇ ਲਾਹਨਤਾਂ ਪਾਤੀਆਂ। ਇਹ ਕਿਹੋ ਜਿਹਾ ਬੰਦਾ ਯਾਰ, ਜਿਹੜਾ ਜਿਹੜੇ ਬੰਦੇ ਦੀ ਇੱਜ਼ਤ, ਜਿਹੜੀ ਜਨਾਨੀ ਆ, ਘਰ ਦੀ ਇੱਜ਼ਤ ਹਨਾ, ਬੰਦਾ ਕਾਹਦੇ ਲਈ ਕਰਦਾ ਇੰਨਾ ਕੁਛ? ਜਦੋਂ ਬੰਦੇ ਦਾ ਵਿਆਹ ਹੋ ਜਾਂਦਾ ਤੇ ਬੰਦਾ ਆਪਣੀ ਜਨਾਨੀ ਲਈ, ਆਪਣੇ ਬੱਚੇ ਲਈ ਸਭ ਕੁਝ ਕਰਦਾ ਵੀ ਮੈਂ ਹਰ ਉਹ ਚੀਜ਼ ਕਰਾਂ ਜਿਹਦੇ ਨਾਲ ਮਤਲਬ ਖੁਸ਼ੀ ਮਿਲੇ ਤੇ ਮੇਰਾ ਘਰ ਜਿਹੜਾ ਵਾ ਉਹ ਸਹੀ ਰਹੇ, ਤੇ ਆਪਣੇ ਪਰਿਵਾਰ ਲਈ ਬੰਦਾ ਸਭ ਕੁਝ ਕਰਦਾ।
ਤੇ ਇਹ ਵੇਖ ਲਓ, ਇਹੋ ਜਿਹਾ ਬੰਦਾ ਪੂਰੇ ਮਤਲਬ ਵੀ ਦੁਨੀਆ 'ਚ ਹੀ ਕਹਿ ਲਓ ਇਹ ਛੋਕਰੀ ਆ ਵਾ, ਜਿਹਨੇ ਆਪਣੀ ਜਨਾਨੀ ਦੀ ਇੰਨੀ ਕੁੱਤੇ ਖਾਣੀ ਕਰਵਾ ਲਈ ਆ, ਇਹਨੂੰ ਕੋਈ ਸ਼ਰਮ ਨਹੀਂ ਆ, ਕਿਉਂਕਿ ਇਹ ਕੰਜਰਾਂ ਦੇ ਖਾਨਦਾਨ ਚੋਂ ਆ, ਜਿੱਥੋਂ ਤੱਕ ਮੈਨੂੰ ਲੱਗਦਾ ਵੀ ਇਹ ਸਿਰੇ ਦਾ ਕੰਜਰ ਹੈ। ਕੰਜਰਾਂ ਨੂੰ ਵੀ ਸ਼ਰਮ ਨਹੀਂ ਨਾ ਹੁੰਦੀ। ਇਹਨੇ ਆਪਣੀ ਜਨਾਨੀ ਦੀ ਵੇਖ ਲਓ ਕਿਸ ਲੈਵਲ ਤੱਕ ਬੇਇੱਜ਼ਤੀ ਕਰਵਾ ਲਈ ਹੈ, ਪਰ ਇਹਨੂੰ ਸਾਲੇ ਨੂੰ ਮਾਸਾ ਸ਼ਰਮ ਨਹੀਂ ਆਈ ਵੀ ਤੂੰ ਸਾਲਿਆ ਕਾਹਦਾ ਬੰਦਾ ਵਾ, ਤੇਰੀ ਜਨਾਨੀ ਦੀ ਇੰਨੀ ਬੇਇੱਜ਼ਤੀ ਕਰਤੀ। ਬੰਦਾ ਜਨਾਨੀ ਨੂੰ ਕੋਈ ਗੱਲ ਕਰ ਜੇ ਤੇ ਬੰਦਾ ਕੋਈ ਇਦਾਂ ਸੁਣਦੇ? ਮਤਲਬ ਤੁਸੀਂ ਆਪ ਆਪਣੀਆਂ ਮਤਲਬ ਵੀ ਜਨਾਨੀਆਂ ਪੇਸ਼ ਕੀਤੀਆਂ ਲੋਕਾਂ ਅੱਗੇ ਤੇ ਹੁਣ ਤੁਸੀਂ ਬੇਸ਼ਰਮ ਹੋ ਚੁੱਕੇ ਹੋ, ਹੁਣ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਇਹ ਉਹ ਕੈਟਾਗਰੀ ਦਾ ਬੰਦਾ ਵਾ ਜਿਹਨੂੰ ਕੋਈ ਫਰਕ ਨਹੀਂ ਪੈਂਦਾ, ਆਪਣੀ ਜਨਾਨੀਆਂ ਨੇ ਪੂਰੇ ਵੇਖ ਲਓ ਭੈਣ ਚੋ ਪੂਰੀ ਸੋਸ਼ਲ ਮੀਡੀਆ ਤੇ ਨੰਗੀ ਕਰ ਛੱਡੀ, ਤੇ ਪਰ ਇਹਨੂੰ ਮਾਸਾ ਸ਼ਰਮ ਨਹੀਂ ਹੈਗੀ ਵੀ ਤੈਨੂੰ ਇੰਨੀ ਲੋਕ ਭੈਣ ਚੋ ਤੇਰੀ ਬੇਇੱਜ਼ਤੀ ਕਰ ਰਹੇ ਆ ਤੇਰੀ, ਪਰ ਫਿਰ ਵੀ ਵੇਖ ਲਓ ਇਹਨੂੰ ਸਾਲੇ ਨੂੰ ਮਾਸਾ ਵੀ ਸ਼ਰਮ ਨਹੀਂ ਆਈ। ਹੁਣ ਵੀ ਵੇਖ ਲਓ ਕੀ ਅੱਗੇ ਚੱਲਣ ਡਿਆ, ਗੱਲ ਸੁਣੋ ਜਰਾ।
ਹਾਂ।
ਚੁੱਲ੍ਹੇ ਮੂਹਰੇ ਕੰਮ ਕਰੋ ਨਾ, ਪਤਾ ਲੱਗੂ ਮੁੜਕਾ ਆਉਂਦਾ ਕਿ ਨਹੀਂ।
ਹੈਂ?
ਛੋਕਰੀ ਆ ਵਿਆਹ, ਜੇ ਵੀ ਥੋੜੀ ਸ਼ਰਮ ਹੋਏ ਨਾ ਤੇ ਨੱਕ ਡੋਬ ਕੇ ਮਰ ਜਾ ਕਿਤੇ।
ये बड़ी अच्छी बात कही आप।
ਤਾਂ ਇਹ ਨੂੰ ਕੀ ਕਹਿਣ ਡਿਆ ਆਪਣੀ ਜਨਾਨੀ ਨੂੰ ਵੀ ਇੰਨਾ ਤੇ ਮੁੜਕਾ ਮੈਨੂੰ ਨਹੀਂ ਆਂਦਾ ਜਿੰਨਾ ਤੈਨੂੰ ਆਇਆ, ਭਿੱਜੀ ਪਈ ਆ ਸਾਲਿਆ, ਤੂੰ ਤੇ ਕੋਈ ਕੰਮ ਕਰਨਾ ਨਹੀਂ, ਤੇਰਾ ਤੇ ਕੰਮ ਆ ਬਸ ਆਪਣੀ ਜਨਾਨੀ ਲੋਕਾਂ ਨੂੰ ਦਿਖਾਣੀ, ਫੋਨ ਫੜ ਕੇ ਵੀਡੀਓ ਬਣਾਉਣ ਲੱਗ ਪੈਣਾ। ਉਹ ਕੋਈ ਵੀ ਕੰਮ ਕਰਦੀ ਆ, ਸਾਰੀ ਦਿਹਾੜੀ ਉਹ ਕੰਮ ਤੇ ਲੱਗੀ ਰਹਿੰਦੀ ਆ। ਉਹੀ ਇਹ ਹਾਲ ਆ ਜਨਾਨੀ ਦਾ ਵੀ ਸਵੇਰੇ ਚੁੱਲ੍ਹੇ ਤੇ ਤੇ ਰਾਤੀ ਉਹ ਹਾਲ ਆ ਦਾ, ਸਵੇਰ ਤੋਂ ਸ਼ਾਮ ਤੱਕ ਲੱਗੀ ਰਹਿੰਦੀ ਹੈ ਕੰਮ ਤੇ ਇਹਦਾ ਕੰਮ ਆ ਵੀਡੀਓ ਬਣਾਉਣੀ ਤੇ ਲੋਕਾਂ ਅੱਗੇ ਪੇਸ਼ ਕਰਨੀ। ਤੇ ਉਹ ਹੁਣ ਕੀ ਕਹਿਣ ਡਈ ਆ ਵੀ ਚੁੱਲ੍ਹੇ ਅੱਗੇ ਕੰਮ ਕਰੋ ਤੇ ਫੇਰ ਪਤਾ ਲੱਗੇ ਵੀ ਮੁੜਕਾ ਕਿਦਾਂ ਨਾ। ਉਹ ਫੇਰ ਭੈਣ ਚੋ ਸ਼ਰਮਾਂਗ ਢੀਠ ਹੋ ਕੇ ਫੇਰ ਅੱਗੇ ਕੀ ਕਹਿਣ ਡਿਆ,
ਹਾਂ।
ਚੁੱਲ੍ਹੇ ਮੂਹਰੇ ਕੰਮ ਕਰੋ ਨਾ, ਪਤਾ ਲੱਗੂ ਮੁੜਕਾ ਆਉਂਦਾ ਕਿ ਨਹੀਂ।
ਹੈਂ? ਇੰਨਾ ਤਾਂ ਫਿਰ ਵੀ ਨਹੀਂ ਆਉਣਾ ਚਾਹੀਦਾ ਜਿੰਨਾ ਤੂੰ ਕਹੀ ਜਾਂਦੀ ਹੈ।
ਇੰਨਾ ਵੀ ਨਹੀਂ ਆਣਾ ਚਾਹੀਦਾ ਜਿੰਨਾ ਮਤਲਬ ਤੈਨੂੰ ਵੀ ਉਹਨੇ ਇਹਨੇ ਕਹਿ ਵੀ ਦਿੱਤਾ ਵੀ ਚੁੱਲ੍ਹੇ ਅੱਗੇ ਕੰਮ ਕਰੋਗੇ ਤਾਂ ਪਤਾ ਲੱਗੇ ਤੁਹਾਨੂੰ, ਤੇ ਫਿਰ ਢੀਠਾਂ ਕਹਿੰਦਾ ਇੰਨਾ ਵੀ ਨਹੀਂ ਆਣਾ ਚਾਹੀਦਾ। ਦਰ ਫਿਟੇ ਮੂੰਹ ਤੇਰਾ ਭੈਣ ਦਾ, ਲਾਹਨਤਾਂ ਪਾਇਓ ਜਿੰਨੀਆਂ ਹੋ ਸਕਦੀਆਂ ਨਾ, ਲੱਖ ਦੀ ਲਾਹਨਤ ਜ਼ਰੂਰ ਕਮੈਂਟਾਂ ਦੇ ਵਿੱਚ ਕਰਕੇ ਜਾਇਓ ਯਾਰ। ਇਹ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਨੇ ਆਪਣੀਆਂ ਜਨਾਨੀਆਂ ਦੀਆਂ ਇੱਜ਼ਤਾਂ ਹੀ ਰੋਲ ਛੱਡੀਆਂ। ਨੇ ਦੱਸੀ ਹੈ ਦੁਕਾਨ ਵੀ ਆ ਰੋਜੀ ਰੋਟੀ ਆ, ਵਿੱਚ ਜਨਾਨੀ ਖੜੀ ਆ। ਹੁਣ ਉਹ ਉੱਥੇ ਕਨਫਿਊਜ਼ਨ ਕੀ ਹੋ ਰਹੀ ਹੈ, ਕਈਆਂ ਨੂੰ ਲੱਗਦਾ ਹੋਣਾ ਵੀ ਇਹ ਦੁਕਾਨ ਦੱਸ ਰਿਹਾ ਵੀ ਮੇਰੀ ਰੋਜੀ ਰੋਟੀ ਹੈ, ਪਰ ਨਹੀਂ, ਇੱਥੇ ਗਲਤ ਹੋ ਤੁਸੀਂ। ਉਹ ਆਪਣੀ ਰੋਜੀ ਰੋਟੀ ਅਸਲ ਤੇ ਜਿਹੜੀ ਦੁਕਾਨ ਦੇ ਅੰਦਰ ਖੜੀ ਆ ਉਹਦੇ ਵੱਲੋਂ ਕਹਿ ਰਿਹਾ ਵੀ ਉਹ ਹੈ ਰੋਜੀ ਰੋਟੀ। ਅਸਲ ਦੇ ਵਿੱਚ ਇਹ ਦੁਕਾਨ ਦੀ ਰੋਜੀ ਰੋਟੀ ਨਹੀਂ ਆ ਜਿੱਥੋਂ ਘਰ ਚੱਲਦਾ, ਅਸਲ ਦੇ ਵਿੱਚ ਜਿਹੜੀ ਅੰਦਰ ਖੜੀ ਹੈ ਨਾ ਉਹ ਅਸਲੀ ਦੀ ਰੋਜੀ ਰੋਟੀ ਜਿੱਥੋਂ ਦਾ ਘਰ ਚੱਲਦਾ।
ਉਹ ਅੱਛਾ।
ਇਹ ਜਿਹੜਾ ਛੋਕਰੀ ਆ ਵਾ ਵਾ ਦੱਸਣਾ ਇਹੋ ਚਾਹੁੰਦਾ, ਕਨਫਿਊਜ਼ ਕਰ ਰਿਹਾ ਨੂੰ, ਪਰ ਆਪਾਂ ਸਮਝ ਗਏ ਹਾਂ ਤੂੰ ਜੋ ਦੱਸਣਾ ਚਾਹੁੰਦਾ, ਆਪਾਂ ਸਮਝ ਗਏ ਹਾਂ। ਛੋਕਰੀ ਆ ਵਾ, ਆਪਾਂ ਸਮਝ ਚੁੱਕੇ ਹਾਂ ਵੀ ਤੇਰੀ ਜਿਹੜੀ ਆ ਦੁਕਾਨ ਦੇ ਅੰਦਰ ਖੜੀ ਆ ਦੁਕਾਨ ਤੇਰੀ ਜਿਹੜੀ ਰੋਜੀ ਰੋਟੀ ਨਹੀਂ ਆ, ਦੁਕਾਨ ਦੇ ਅੰਦਰ ਜਿਹੜੀ ਖੜੀ ਆ ਨਾ ਉਹ ਵਿਰਲੇ ਦੰਦਾਂ ਵਾਲੀ, ਉਹ ਅਸਲ 'ਚ ਰੋਜੀ ਰੋਟੀ। ਮੂੰਹ ਨਹੀਂ ਪਰ ਉਹਦਾ ਚੰਗਾ।
ਗੈਸ ਮੈਂ ਸੁੰਦਰ ਕੇ ਫੂਲ ਸੁੰਦਰ ਹੂੰ, ਕਮੈਂਟ ਕਰਕੇ ਬਤਾਊਂ।
Bye bye.
ਚਲੋ ਧਿਆਨ ਰੱਖਿਓ, ਜੇ ਦਰਦ ਹੋਊਗਾ ਤਾਂ ਵਾਪਸ ਆ ਜਿਓ, ਠੀਕ ਆ? ਬਾਏ।
ਇਹ ਤੇ ਸ਼ੋਅ ਕਰਤਾ ਵਾ ਵੀ ਉਹ ਕੰਮ ਤੇ ਚਲ ਗਿਆ ਪਲਟੀਨਾ ਦੇ ਉੱਤੇ ਕਿੱਕ ਮਾਰ ਕੇ, ਤੇ ਇਹ ਹੁਣ ਗਲੀ ਦੇ ਅੱਗੋਂ ਕਿੱਧਰ ਨੂੰ ਚਲ ਗਿਆ ਵਾ, ਅੱਗੇ ਜਾ ਕੇ ਪਤਾ ਨਹੀਂ ਕਿੱਥੇ ਸੂਏ ਤੇ ਜਾ ਕੇ ਬੀੜੀਆਂ ਬੂੜੀਆਂ ਪੀਂਦਾ ਰਹਿਣਾ ਨੇ ਬਹਿ ਕੇ। ਹੁਣ ਸਾਨੂੰ ਥੋੜੀ ਪਤਾ ਵੀ ਉਹ ਕੰਮ ਤੇ ਗਿਆ, ਜਾਂ ਤੇ ਪਿੱਛੇ ਦਫ਼ਤਰ ਜਾ ਦੇ ਨਾਲ ਨਾਲ ਬੈਠ ਕੇ ਜਾ ਉੱਥੇ, ਸਾਨੂੰ ਦੱਸ ਵੀ ਉਹ ਉੱਥੇ ਵੇਖੋ ਆ ਗਿਆ, ਹਾਜ਼ਰੀ ਲਵਾ ਲਈ ਹੈ ਤੇ ਉੱਥੇ ਬਹਿ ਗਿਆ ਕੰਮ ਕਰਨ ਡਿਆ। ਇਹ ਤੇ ਚਲ ਗਿਆ ਵਾ ਪਲਟੀਨਾ ਦੇ ਉੱਤੇ, ਤੇ ਅੱਗੋਂ ਗਲੀ ਚੋਂ ਕੀ ਪਤਾ ਕਿਹੜੇ ਪਾਸੇ ਜਾ ਕੇ ਤੇ ਉੱਥੇ ਬੈਠੇ ਰਹਿਣਾ ਨੇ, ਜਾ ਕੇ ਪਿੱਪਲ ਥੱਲੇ ਬੀੜੀਆਂ ਬੂੜੀਆਂ ਪੀ ਕੇ ਸ਼ਾਮੀ ਆ ਜਾਣਾ ਵਾਪਸ।
ਇਹ ਹੁੰਦਾ ਬੰਦਾ, ਠੀਕ ਆ ਨਾ, ਜਿਹੜਾ ਦਰਦ 'ਚ ਵੀ ਕੰਮ ਤੇ ਜਾਵੇ, ਨਾ ਕਿ ਮੇਰਾ ਬੰਦਾ ਵਿਹਲੜ ਆ। ਹਮ। ਜਿਹੜੇ ਬੋਲਦੇ ਕੁਝ ਸੋਚ ਸਮਝ ਕੇ ਤਾਂ ਬੋਲਿਆ ਕਰੋ। ਗਾਇਜ਼, ਹੁਣ ਮੇਰੇ ਦੇਵ ਜੀ ਕੰਮ ਤੇ ਚਲੇ ਗਏ ਨੇ। ਇਹ ਹੁੰਦਾ ਬੰਦਾ, ਇਹ ਆ ਮੇਰਾ ਬੰਦਾ, ਠੀਕ ਆ ਨਾ, ਜਿਹੜਾ ਦਰਦ 'ਚ ਦਵਾਈ ਲੈ ਕੇ ਕੰਮ ਤੇ ਜਾਵੇ।
ਏ ਸੱਚੀ ਐ ਹੁੰਦਾ ਬੰਦਾ।
अभी मदद है भाई, अभी मदद है।
ਤੇਰੇ ਦੇਵ ਜੀ ਬਸ ਕੰਮ ਕਰਦੇ ਆ, ਹੋਰ ਤੇ ਇੱਥੇ ਸਾਰੇ ਭੈਣ ਚੋ ਘਰ ਵਿਹਲੇ ਬੈਠੇ ਦੇ ਆ। ਹੋਰ ਤੇ ਮੈਂ ਕਹਿੰਦਾ ਵੀ ਲੋਕਾਂ ਦੇ ਘਰ 'ਚ ਮਤਲਬ ਪੈਸੇ ਐਦਾਂ ਹੀ ਆ ਜਾਂਦੇ ਆ, ਆਪਣੇ ਆਪ ਹੀ ਏਟੀਐਮ 'ਚੋਂ ਆ ਜਾਂਦੇ ਆ ਕਿ ਐਦਾਂ ਘਰ ਬੈਠੇ ਬੈਠੇ ਹੀ ਆਪ- ਆਪਣੇ ਅਕਾਊਂਟ ਦੇ ਵਿੱਚ ਆਪੇ ਹੀ ਪੈਸੇ ਪਾ ਰਹੀ ਹੈ ਸਰਕਾਰ, ਹੈਨਾ? ਸਾਰੇ ਇੱਥੇ ਕੰਮ ਕਰਦੇ ਆ, ਤੇਰਾ ਹੀ ਇਕੱਲਾ ਦੇਵ ਜੀ ਕੰਮ ਨਹੀਂ ਕਰਦਾ। ਕਈ ਇੱਥੇ ਮਤਲਬ ਇਹੋ ਜਿਹੇ ਜਿਹਨਾਂ ਦੀ ਲੱਤਾਂ ਹੀ ਨਹੀਂ ਹੈਗੀਆਂ, ਹੈਂਡੀਕੈਪ ਨੇ, ਜਿਨ੍ਹਾਂ ਦੀ ਇੱਕ ਬਾਂਹ ਨਹੀਂ, ਕਈ ਦੀ ਲੱਤ ਨਹੀਂ, ਉਹ ਵੀ ਕੰਮ ਕਰਦੇ ਨੇ, ਉਹ ਵੀ ਆਪਣੇ ਪਰਿਵਾਰ ਲਈ ਕਰਦੇ। ਉਹ ਕਿੰਨੇ ਕੁ ਇੱਥੇ ਮਤਲਬ ਵੀ ਜਨਾਨੀਆਂ ਦੇ ਸਿਰ ਤੇ, ਤੂੰ ਜਿਹੜੀ ਗੱਲ ਕਰਦੀ ਆ ਮੈਂ ਜਨਾਨੀ ਦੇ ਸਿਰ ਤੇ, ਉਹ ਉਹ ਕਿੰਨੇ ਕੁ ਮਤਲਬ ਆਪਣੀ ਮਤਲਬ ਵੀ ਜਨਾਨੀਆਂ ਦੀ ਕਮਾਈ ਖਾਂਦੇ ਆ? ਉਹ ਤੇ ਆਪਣਾ ਮਤਲਬ ਮਿਹਨਤ ਕਰ ਰਹੇ ਆ। ਕੀ ਗੱਲ, ਉਹ ਉਹ ਮਿਹਨਤ ਨਹੀਂ ਹੈ? ਤੇਰਾ ਬੰਦਾ ਚੱਲ ਗਿਆ ਪਲਟੀਨਾ ਤੇ, ਕਈਆਂ ਕੋਲ ਤਾਂ ਇੱਥੇ ਸਾਈਕਲ ਵੀ ਨਹੀਂ ਹੈਗਾ, ਉਹ ਵੀ ਤੇ ਮਿਹਨਤ ਕਰਨ ਜਾਂਦੇ ਹੀ ਆ। ਬੜੀ ਤੈਨੂੰ ਗੱਲ ਚੁੱਭੀ ਆ ਲੋਕਾਂ ਦੀ, ਐ ਮੇਰੇ ਦੇਵ ਜੀ, ਮੇਰੇ ਦੇਵ ਜੀ। ਤੇਰੇ ਦੇਵ ਜੀ ਵੱਖਰੇ ਦੁਨੀਆ 'ਚ ਜਿਹੜਾ ਕੱਲਾ ਇਹੋ ਹੀ ਕੰਮ ਕਰਦਾ, ਦਸਾਂ ਨੋਹਾਂ ਦੀ ਕਿਰਤ ਦੀ ਕਮਾਈ ਕਰਦਾ।
ਜਿਹੜੇ ਲੋਕ ਕਹਿੰਦੇ ਨੇ ਨਾ ਵਿਹਲੜ ਆ, ਜਨਾਨੀ ਦੇ ਸਿਰ ਤੇ ਕਮਾਈ ਖਾ ਰਿਹਾ, ਪੰਦਰਾਂ ਸਾਲਾਂ ਤੋਂ ਅਗਲਾ ਮੈਨੂੰ ਖਵਾ ਰਿਹਾ ਵਾ, ਹੈ ਮੇਰੀ ਹਰ ਇੱਕ ਰੀਝ ਪੁਗਾ ਰਿਹਾ, ਸੋਨੇ ਨਾਲ ਸੋਨਾ, ਚਾਂਦੀ ਨਾਲ ਚਾਂਦੀ, ਸਭ ਕੁਝ ਮੈਨੂੰ ਲੈ ਕੇ ਦੇ ਰਿਹਾ। ਉਹ ਕੌਣ ਲੈ ਕੇ ਦੇ ਰਿਹਾ? ਇਹੀ ਬੰਦਾ ਮੇਰਾ ਲੈ ਕੇ ਦੇ ਰਿਹਾ, ਠੀਕ ਆ ਨਾ? ਜਨਾਨੀ ਦੀ ਕਮਾਈ।
ਜਨਾਨੀ ਕਮਾਈ।
ਇੱਕ ਕੰਮ ਵੀ ਕਰ ਲੈ ਪਲੀਜ਼, ਥੋੜੇ ਕੁ ਪੈਸੇ ਲਵਾ ਕੇ ਤੇ ਸਰਜਰੀ ਕਰਾ ਲਾ ਆਪਣੇ ਮੂੰਹ ਦੀ। ਕਿੱਦਾਂ ਦਾ ਤੇਰਾ ਮੂੰਹ ਹੈ ਯਾਰ, ਅੱਜ ਵੇਖਿਆ ਬਿਨਾ ਫਿਲਟਰ ਤੋਂ ਤੇ ਬਿਨਾ ਮੇਕਅਪ ਤੋਂ।
ਜਨਾਨੀ ਕਮਾਈ।
ਜਨਾਨੀ ਦੀ ਕਮਾਈ, ਜਨਾਨੀ ਦੀ ਕਮਾਈ, ਜਨਾਨੀ ਦੀ ਕਮਾਈ, ਜਨਾਨੀ ਦੀ ਕਮਾਈ।
बंद करो, हाथ जोड़ के मैं मैं मोदी साहब से गुजारिश करता हूँ।
ਥੋੜੇ ਬਹੁਤੇ ਜਿਹੜੇ ਪੈਸੇ ਆ ਮੂੰਹ ਤੇ ਵੀ ਲਵਾ ਲਾ, ਸਰਜਰੀ ਕਰਵਾ ਲਾ ਮਾੜੀ ਜੀ। ਅੱਜ ਵੇਖਿਆ ਵਾ ਤੇਰਾ ਅਸਲੀ ਰੂਪ।
ਕੀ ਆ, ਦੋ ਮਹੀਨੇ ਨਹੀਂ ਹੋਏ ਸਾਨੂੰ YouTube ਤੇ ਆਏ ਨੂੰ, ਛੇ ਮਹੀਨੇ ਨਹੀਂ ਹੋਏ ਹੈਗੇ ਤੇ ਜਨਾਨੀ ਦੀ ਕਮਾਈ। ਹੂੰ ਥੋੜਾ ਨਾ ਸੋਚ ਸਮਝ ਕੇ ਬੋਲਿਆ ਕਰੋ, ਥੋੜਾ ਦਿਮਾਗ ਲਾ ਲਿਆ ਕਰੋ। ਜਿਹੜੇ ਲੋਕ ਬੋਲਦੇ ਨੇ, ਮੈਂ ਉਹਨਾਂ ਨੂੰ ਕਹਿ ਰਹੀ ਹਾਂ।
ਅੱਛਾ, ਮਤਲਬ ਆਪਾਂ ਸੋਚ ਸਮਝ ਕੇ ਬੋਲੀਏ ਕਰੀਏ। ਹੁਣ ਤੂੰ ਇਹ ਗੱਲ ਕਹੀ ਹੈ ਸਾਨੂੰ, ਕਿਉਂਕਿ ਆਪਾਂ ਤੇ ਇਹੋ ਹੀ ਵੀਡੀਓ ਬਣਾ ਰਹੇ ਆਂ ਵੀ ਇਹ ਦੇਵ ਜੀ, ਦੇਵ ਖਰੋੜ, ਇਹ ਦੇਵ ਖਰੋੜ ਨਹੀਂ, ਦੇਵ ਖਰੋੜਾ ਆ। ਇਹ ਕਹਿ ਰਹੀ ਹੈ ਕਿ ਇਹ ਸੋਚ ਸਮਝ ਕੇ ਬੋਲਿਆ ਕਰੋ ਜੋ ਬੋਲਦੇ ਹੋ ਤੁਸੀਂ। ਦੇਖੋ, ਆਪਾਂ ਜੋ ਵੀ ਬੋਲੀਦਾ ਬੜਾ ਸੋਚ ਸਮਝ ਕੇ ਬੋਲੀਦਾ। ਜੋ ਤੁਸੀਂ ਦਿਖਾਉਂਦੇ ਹੋ ਆਪਾਂ ਉਹੀ ਗੱਲ ਕਰੀਦਾ ਨਾ। ਆਪਾਂ ਜੇ ਤੁਸੀਂ ਸਾਨੂੰ ਦਿਖਾਓਗੇ ਨਹੀਂ ਤੇ ਆਪਾਂ ਕਿੱਥੋਂ ਮਤਲਬ ਗੱਲ ਕਰਾਂਗੇ? ਜੋ ਤੁਸੀਂ ਦਿਖਾਉਂਦੇ ਹੋ ਉਹਦੇ ਵਿੱਚ ਕੁਛ ਇਹੋ ਜਿਹੀਆਂ ਗੱਲਾਂ ਵੀ ਹੁੰਦੀਆਂ ਜਿਹੜੀਆਂ ਸਾਨੂੰ ਚੰਗੀਆਂ ਨਹੀਂ ਲੱਗਦੀਆਂ। ਫਿਰ ਆਪਾਂ ਉੱਤੇ ਬੋਲਣਾ ਸਾਡਾ ਵੀ ਫਰਜ਼ ਬਣਦਾ ਵੀ ਇਹ ਚੀਜ਼ ਸਾਡੇ ਲਈ ਸਾਨੂੰ ਚੰਗੀ ਨਹੀਂ ਲੱਗੀ। ਹੁਣ ਇਹ ਜਿਹੜੀ ਤੂੰ ਗੱਲ ਕਹਿ ਰਹੀ ਹੈ ਵੀ ਦਰਦ ਵੀ ਹੋ ਰਹੀ ਆ, ਫਿਰ ਵੀ ਵੇਖੋ ਜੀ ਦੇਵ ਜੀ ਕੰਮ ਤੇ ਗਏ ਨੇ ਆਫਿਸ। ਜਾਂ ਤੇ ਤੂੰ ਨਾਲ ਬਹਿ ਕੇ ਜਾ ਉੱਥੇ ਵੀ, ਤੇ ਨਾਲ ਪਿੱਛੇ ਬਹਿ ਜਾ ਪਲਟੀਨਾ ਦੇ ਉੱਤੇ ਕੈਮਰਾ ਔਨ ਕਰਕੇ ਤੇ ਨਾਲ ਨਾਲ ਜਾ ਕੇ ਉਹਨੂੰ ਛੱਡ ਕੇ ਆ ਤੇ ਉੱਥੋਂ ਆਟੋ ਤੇ ਬਹਿ ਕੇ ਘਰ ਨੂੰ ਆ ਜਾ, ਤੇ ਜਾਂ ਫਿਰ ਸ਼ਾਮੀ ਨਾਲ ਹੀ ਆਈ ਵੀ ਆਹ ਵੇਖੋ ਸਵੇਰੇ ਗਏ ਸੀ ਤੇ ਸ਼ਾਮੀ ਪੰਜ ਛੇ ਵਜੇ ਜਦੋਂ ਵੀ ਛੁੱਟੀ ਹੁੰਦੀ ਹੈ ਦੇਵ ਜੀ ਨੂੰ ਤੇ ਵਾਪਸ ਆਏ ਆ ਘਰ ਨੂੰ, ਤੇ ਫਿਰ ਤੇ ਆਪਾਂ ਯਕੀਨ ਕਰਾਂਗੇ। ਤੇ ਜੇ ਹੋ ਸਕਿਆ ਮੇਰੀ ਤੂੰ ਵੀਡੀਓ ਕਲਿੱਪ ਵੇਖ ਲੈ ਤੇ ਅਗਲੀ ਵਾਰੀ ਤੂੰ ਇਹ ਵੀ ਵੀਡੀਓ ਬਣਾਣੀ ਹੈ, ਪਲਟੀਨਾ ਤੇ ਬਹਿ ਕੇ ਨਾਲ ਜਾਣਾ ਤੇ ਦਫ਼ਤਰ ਪੰਜ ਵਜੇ ਤੋਂ ਬਾਅਦ ਜੋ ਛੁੱਟੀ ਹੋਈ ਨਾਲ ਹੀ ਆਈ, ਫੇਰ ਆਪਾਂ ਯਕੀਨ ਕਰਨਾ, ਠੀਕ ਹੈ? ਜੇ ਤੂੰ ਇਹ ਕੰਮ ਕਰ ਦੇਂਗੀ ਨਾ, ਜਾ ਕੇ ਸਵੇਰੇ ਨੌ ਵਜੇ ਨਾਲ ਜਾਏਂਗੀ, ਸ਼ਾਮ ਤੱਕ ਵਾਪਸ ਆਏਂਗੀ ਵੀ ਡਿਊਟੀ ਕਰਦਾ ਪਿਆ ਸਾਰਾ ਕੁਝ, ਜਾਂ ਮੈਂ ਪ੍ਰੋਮਿਸ ਕਰਦਾ ਫਿਰ ਨਹੀਂ ਮੈਂ ਤੇਰੇ ਤੇ ਵੀਡੀਓ ਬਣਾਵਾਂਗਾ। ਜਾਂ ਪੱਕਾ ਪ੍ਰੋਮਿਸ ਹੋ ਗਿਆ ਵੀ ਜਾ ਤੂੰ ਇੱਕ ਵਾਰੀ ਨਾਲ ਪਲਟੀਨਾ ਤੇ ਬੈਠ ਕੇ ਤੇ ਸਾਰੀ ਵੀਡੀਓ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਵ ਜੀ ਜਿੱਥੇ ਕੰਮ ਤੇ ਜਾਂਦੇ ਆ ਉਹ ਵੀ ਦੱਸ ਸਾਨੂੰ, ਫਿਰ ਨਹੀਂ ਆਪਾਂ ਮਤਲਬ ਦੁਬਾਰਾ ਵੀਡੀਓ ਬਣਾਵਾਂਗਾ। ਮੈਂ ਪ੍ਰੋਮਿਸ ਕੀਤਾ ਤੈਨੂੰ। ਅੱਗੇ ਅਜੇ ਵੀਡੀਓ ਬਾਕੀ ਹੈ ਜੋ ਵੀ ਗੱਲ ਸੁਣ।
ਮੇਰੇ ਦੇਵ ਜੀ ਜੌਬ ਕਰਦੇ ਨੇ, ਕੰਮ ਕਰਦੇ ਨੇ, ਆਪਣੇ ਦਸਾਂ ਨੂੰਹਾਂ ਦੀ ਕਿਰਤ ਕਮਾਈ ਕਰ ਮਿਹਨਤ ਕਰਕੇ ਖਮਾ- ਖਾਂਦੇ ਨੇ, ਠੀਕ ਆ ਨਾ?
ਕੀ ਹੈ, ਕੀ ਹੈ?
ਥੋੜਾ ਸੋਚ ਸਮਝ ਕੇ ਬੋਲਿਆ ਕਰੋ, ਇੰਨਾ ਫਾਲਤੂ ਬਕਵਾਸ ਨਾ ਕਰਿਆ ਕਰੋ, ਸਮਝ ਲੱਗੀ?
ਜੇ ਮੂੰਹ ਨਹੀਂ ਚੱਜਦਾ ਤੇ ਗੱਲ ਤੇ ਚੰਗੀ ਕਰ ਲਾ। ਫਾਲਤੂ ਬਕਵਾਸ ਇੱਥੇ ਆਪਾਂ ਨਹੀਂ ਕਰਦੇ, ਫਾਲਤੂ ਬਕਵਾਸ ਤੂੰ ਕਰਨ ਦੀ ਇੱਥੇ ਆ ਕੇ, ਠੀਕ ਹੈ? ਫਾਲਤੂ ਬਕਵਾਸ ਇੱਥੇ ਕੌਣ ਕਰਦਾ ਸਾਰਿਆਂ ਨੂੰ ਪਤਾ ਵੀ ਫਾਲਤੂ ਦੀਆਂ ਘੂਸੀਆਂ ਤੁਸੀਂ ਭੋਰਦੇ ਉੱਥੇ ਆ ਕੇ ਲਾਈਵ ਦੇ ਵਿੱਚ, ਬਕਵਾਸ ਤੁਸੀਂ ਕਰਦੇ ਉੱਥੇ ਆ ਕੇ।
ਤੇ ਜਿਹੜੇ ਇੱਥੇ ਰੋਸਟਰ ਨੇ ਜਾਂ ਜਿਹੜੇ ਵੀ ਇੱਥੇ ਤੋਂ ਵੀਡੀਓ ਦੇ ਵਿੱਚ ਰਿਐਕਸ਼ਨ ਵੀਡੀਓ ਬਣਾਉਂਦੇ ਨੇ ਜਾਂ ਜਿਹੜੀਆਂ ਭੈਣਾਂ ਇੱਥੇ ਤੇਰੇ ਤੇ ਵੀਡੀਓ ਬਣਾਉਂਦੀਆਂ, ਚੱਲ ਠੀਕ ਹੈ, ਆਪਾਂ ਤੇ ਮਤਲਬ ਕਿ ਫਾਲਤੂ ਬਕਵਾਸ ਕਰਤੀ, ਤੇ ਜਿਹੜੀਆਂ ਜਨਾਨੀਆਂ ਇੱਥੇ ਰੋਸਟ ਕਰਦੀਆਂ ਪਈਆਂ ਤੈਨੂੰ ਜਾਂ ਜਿਹੜੀਆਂ ਹੋਰ ਇੱਥੇ ਵੀਡੀਓ ਬਣਾਉਂਦੀਆਂ ਤੇਰੇ ਖਿਲਾਫ, ਉਹ ਦੱਸ ਉਹਨਾਂ ਨੂੰ ਤੂੰ ਕੀ ਕਹੇਂਗੀ? ਉਹਨਾਂ ਦਾ ਵੀ ਜਵਾਬ ਦੇਈਂ ਏਦਾਂ ਹੀ। ਮਤਲਬ ਤੂੰ ਕੱਲੀ ਸਹੀ ਆ, ਬਾਕੀ ਤਾਂ ਸਾਰੇ ਇੱਥੇ ਸ਼ਦਾਈ ਬੈਠੇ ਆ, ਪਾਗਲ ਬੈਠੇ ਆ। ਕੱਲੀ ਤੈਨੂੰ ਹੀ ਅਕਲ ਆ, ਹੋਰ ਤੇ ਇੱਥੇ ਕਿਸੇ ਨੂੰ ਅਕਲ ਮੋਤ ਹੀ ਨਹੀਂ। ਕੱਲੇ ਤੇਰੇ ਹੀ ਦੇਵ ਜੀ ਆ ਜਿਹੜੇ ਕੰਮ ਕਰਦੇ ਆ, ਹੋਰ ਤੇ ਇੱਥੇ ਸਾਰੇ ਮਤਲਬ ਵੀ ਆ, ਮੈਂ ਕਹਿੰਦਾ ਵੀ ਘਰ ਹੀ ਬੈਠੇ ਨੇ, ਵਿਹਲੜ ਨੇ ਹਨਾ।
ਰੋਜ਼ ਕੰਮ ਤੇ ਜਾਂਦੇ ਨੇ, ਇੱਕ ਵੀ ਛੁੱਟੀ ਨਹੀਂ ਕਰਦੇ ਹੈਗੇ। ਦਰਦ 'ਚ ਦਵਾਈ ਲੈ ਕੇ ਵੀ ਕੰਮ ਤੇ ਜਾਂਦੇ ਨੇ। ਤਾਂ ਅੱਗੇ ਤੋਂ ਜਿਹੜੇ ਆ ਬੋਲਦੇ ਨੇ ਨਾ ਜਨਾਨੀ ਦੀ ਕਮਾਈ, ਜਨਾਨੀ ਦੇ ਸਿਰ ਤੋਂ ਫਲਾਣ ਧਮਕਾਣ, ਥੋੜਾ ਸੋਚ ਕੇ ਬੋਲਿਆ ਕਰੋ।
ਉਹ ਤੇ ਚੱਲ ਠੀਕ ਆ, ਤੇ ਥੋੜਾ ਜਿਹਾ ਨਾਸਾਂ ਘੱਟ ਚੌੜੀਆਂ ਕਰ, ਅੱਗੇ ਬੜੇ ਬੜੇ ਵੱਡੇ ਮੋਹਰ ਹੋ ਗਏ ਦੇ ਆ। ਮੇਰਾ ਵੀ ਐਡਾ ਨੱਕ ਨਹੀਂ ਜਿਹੜਾ ਤੂੰ ਕੱਢਿਆ ਦਾ, ਕਿੱਡਾ ਨਾਸਾਂ ਫਲਾ ਫਲਾ ਕੇ ਲੱਗੀ ਦੀ ਆ।
ਰੋਜ਼ ਦਿਖਾਉਂਦੀ ਆ ਨਾ ਤੁਹਾਨੂੰ ਵੀ ਕੰਮ ਤੇ ਚੱਲੇ, ਕੰਮ ਤੋਂ ਵਾਪਸ ਆ ਗਏ, ਇਹ ਕੀ ਹੈ? ਸਮਝ ਨਹੀਂ ਲੱਗਦੀ ਤੁਹਾਨੂੰ? ਜਿਹੜੇ ਬੋਲਦੇ ਨੇ ਮੈਂ ਸਿਰਫ ਉਹਨਾਂ ਨੂੰ ਕਹਿ ਰਹੀ ਹਾਂ, ਅੱਗੇ ਤੋਂ ਨਾ ਕਿਹੋ, ਮੇਰੇ ਦੇਵ ਜੀ ਨੂੰ ਕੁਛ ਨਾ ਕਿਹੋ,
ਮੈਂ ਕਿ ਆਪਾਂ ਤੇ ਗੱਲ ਕਰੀਦਾ ਸੋਚ ਸਮਝ ਕੇ, ਤੇ ਜਿਹੜੀ ਆ ਤੂੰ ਗੱਲ ਕਰਤੀ ਹੈ ਨਾ, ਇਹ ਤੂੰ ਹੁਣ ਆਪਣੀ ਗੱਲ 'ਚ ਹੀ ਫਸ ਗਈ ਹੈ। ਹੁਣ ਇਹ ਵੀਡੀਓ ਦੇ ਉੱਤੇ ਪਤਾ ਨਹੀਂ ਕਿੰਨੀਆਂ ਵੀਡੀਓ ਬਣ ਜਾਣੀਆਂ, ਇਹ ਤੂੰ ਆਪ ਹੀ ਗੱਲ ਕਰਕੇ ਫਸ ਗਈ ਆ। ਦੇਵ ਜੀ ਦੇ ਪੱਥਰੀ ਪੀੜ ਹੋਣ ਡਈ ਆ ਤੇ ਗੋਲੀ ਖਾ ਕੇ ਵੀ ਕੰਮ ਤੇ, ਦਵਾਈ ਖਾ ਕੇ ਵੀ ਕੰਮ ਤੇ ਗਏ ਆ। ਕੱਲਾ ਤੇਰਾ ਹੀ ਦੇਵ ਜੀ ਗਿਆ ਕੰਮ ਤੇ, ਹੋਰ ਤੇ ਸਾਰੀ ਦੁਨੀਆ ਵਿਹਲੀ ਬੈਠੀ ਹੈ ਘਰ।
ਕਿਉਂਕਿ ਮੈਨੂੰ ਉਹਨਾਂ ਦੀ ਅਸਲੀਅਤ ਪਤਾ ਵਾ। ਅਗਲਾ ਦਵਾਈ ਲੈ ਕੇ ਵੀ ਕੰਮ ਤੇ ਜਾਂਦਾ। ਜੇ ਚਾਹੁੰਦੇ ਤਾਂ ਛੁੱਟੀ ਕਰ ਸਕਦੇ ਫੋਨ ਕਰਕੇ ਵੀ ਮੈਂ ਅੱਜ ਨਹੀਂ ਆਣਾ, ਮੇਰੇ ਪੱਥਰੀ ਦਾ ਬਹੁਤ ਤੇਜ਼ ਦਰਦ ਹੋ ਰਿਹਾ ਵਾ। ਸੋ ਸਕਦੇ ਸੀ, ਸਾਰਾ ਦਿਨ ਰੈਸਟ ਕਰ ਸਕਦੇ ਸੀਗੇ, ਪਰ ਉਹ ਫਿਰ ਵੀ ਕੰਮ ਤੇ ਗਏ।
ਬੜੇ ਇੱਥੇ ਈਗੋ ਪ੍ਰੋਬਲਮ ਹੈ ਜਿਹੜੀ ਐਟੀਟਿਊਡ ਨਾਲ ਜਿਹੜੀ ਤੂੰ ਲੱਗੀ ਦੀ ਇੱਥੇ ਗੱਲ ਕਰਨ। ਇੱਥੇ ਜਿੰਨੇ ਵੀ ਰੋਸਟਰ ਨੇ ਜਾਂ ਜਿੰਨੇ ਵੀ ਇੱਥੇ ਵੀਡੀਓ 'ਚ ਗੱਲਬਾਤ ਕਰਦੇ ਨੇ, ਰਿਐਕਸ਼ਨ 'ਚ ਮਤਲਬ ਜਾਂ ਤੇਰੀ ਵੀਡੀਓ ਨੂੰ ਲੈ ਕੇ ਗੱਲ ਕਰਦੇ ਆ, ਗੱਲ ਇਹ ਵਾ ਵੀ ਇੱਥੇ ਫਾਲਤੂ ਕੋਈ ਕਿਸੇ ਨੂੰ ਕੁਛ ਵੀ ਨਹੀਂ ਕਹਿੰਦਾ, ਠੀਕ ਹੈ। ਬੜੀਆਂ ਇੱਥੇ ਵੀਡੀਓ ਲੋਕ ਬਲੌਗਿੰਗ ਕਰਦੇ ਆ, ਬੜੇ ਸੋਹਣੇ ਬਲੌਗ ਵੀ ਬਣਾਉਂਦੇ ਆ, ਬੜੇ ਵਧੀਆ ਤਰੀਕੇ ਨਾਲ ਲੋਕਾਂ ਦੀਆਂ ਵੀਡੀਓ ਵੀ ਹੁੰਦੀਆਂ ਜਿਹੜੀਆਂ ਆਪਾਂ ਖੁਦ ਵੀ ਕਈ ਵਾਰੀ ਵੇਖ ਲਈਦਾ, ਬੜਾ ਵਧੀਆ ਲੱਗਦਾ। ਪਰ ਤੇਰੀ ਵੀਡੀਓ ਦੇ ਵਿੱਚ ਕਦੀ ਵੀ ਕੋਈ ਇਹੋ ਜਿਹੀ ਚੰਗੀ ਗੱਲ ਨਹੀਂ ਲੱਭੀ। ਇੱਥੇ ਤੁਸੀਂ ਕੀ ਇੱਥੇ ਘੂਸੀਆਂ ਭੋਰਦੇ ਰਹਿੰਦੇ ਹੋ, ਕੋਈ ਤੁਹਾਡੀ ਗੱਲ ਦਾ ਕੋਈ ਮਤਲਬ ਨਹੀਂ, ਕੋਈ ਸਿਰ ਨਹੀਂ, ਕੋਈ ਮੂੰਹ ਨਹੀਂ। ਇੱਥੇ ਆ ਕੇ ਤੁਹਾਡੀ ਜਿਹੜੀ ਈਗੋ ਪ੍ਰੋਬਲਮ ਹੈ, ਤੁਹਾਡੇ ਵਿੱਚ ਐਟੀਟਿਊਡ ਜਿਹੜਾ ਨਾ ਲੈਵਲ, ਜਿਹੜਾ ਤੁਹਾਡਾ ਐਟੀਟਿਊਡ ਲੈਵਲ ਹੈ, ਤੁਸੀਂ ਆਪਣੇ ਵੱਲੋਂ ਦੱਸਦੇ ਹੋ ਵੀ ਆਪਾਂ ਬੜੇ ਡਾਊਨ ਟੂ ਅਰਥ ਨੇ, ਹਨਾ, ਵੀ ਬੜੇ ਡਾਊਨ ਟੂ ਅਰਥ ਆਪਾਂ ਲੋਕ ਹੈਗੇ ਆ, ਪਰ ਇਹ ਚੀਜ਼ਾਂ ਸਭ ਪਤਾ ਲੱਗ ਜਾਂਦੀਆਂ, ਇਹ ਦੱਸਣ ਨਾਲ ਨਹੀਂ ਪਤਾ ਲੱਗਦੀਆਂ, ਜ਼ਿਆਦਾ ਸ਼ੋਅ ਆਫ ਕਰਨਾ ਨਹੀਂ ਪਤਾ ਲੱਗਦਾ। ਜਿਹੜਾ ਬੰਦਾ ਜਿੱਦਾਂ ਦਾ ਹੈਗਾ ਉਹਦੀਆਂ ਗੱਲਬਾਤ ਤੋਂ ਪਤਾ ਲੱਗ ਜਾਂਦਾ ਵਾ ਵੀ ਉਹ ਕਿਸ ਲੈਵਲ ਦਾ ਬੰਦਾ ਵਾ। ਜੇ ਤੂੰ ਆਪਣੀ ਜਗ੍ਹਾ ਸਹੀ ਹੋਏਂਗੀ ਨਾ, ਤੇਰੇ ਬਾਰੇ ਸਾਰਾ ਪਤਾ ਲੱਗ ਜਾਂਦਾ ਵਾ। ਅੱਜ ਦੀ ਡੇਟ 'ਚ ਤੇ ਇੱਕ ਵਾਰੀ ਵੇਖਣ ਤੋਂ ਪਤਾ ਲੱਗ ਜਾਂਦਾ ਬੰਦਾ ਵੀ ਇਹ ਕਿਹੋ ਜਿਹੇ ਲੈਵਲ ਤੇ ਗੱਲ ਕਰਦਾ ਪਿਆ।
ਬਾਕੀ ਜਿਹੜੀ ਇੱਥੇ ਫੇਕ ਤੁਸੀਂ ਆਪਣੀ ਦੱਸਦੇ ਹੋ ਨਾ ਗਰੀਬੀ, ਫੇਕ ਤੁਸੀਂ ਦੱਸਦੇ ਹੋ ਵੀ ਆਪਾਂ ਬੜੇ ਹੀ ਡਾਊਨ ਟੂ ਅਰਥ ਹੈ, ਜਿੰਨਾ ਤੁਸੀਂ ਆਪਣੀ ਸਫਾਈ ਪੇਸ਼ ਕਰਦੇ ਹੋ ਨਾ, ਉਨਾ ਹੀ ਤੁਸੀਂ ਫਸਦੇ ਜਾਂਦੇ ਹੋ। ਤੇ ਵੀਡੀਓ ਬਣਾਉਣ ਦਾ ਕੋਈ ਤਰੀਕਾ ਹੁੰਦਾ, ਵੀਡੀਓ ਬਣਾ, ਬਟ ਇਹ ਤੇਰੀਆਂ ਜਿਹੜੀਆਂ ਗੱਲਾਂ 'ਚ ਤੂੰ ਆਪ ਗੱਲਾਂ ਕਰਤੀਆਂ ਨਾ, ਇਹਦੇ ਵਿੱਚ ਤੂੰ ਆਪ ਹੀ ਫਸ ਗਈ ਆ। ਬਾਕੀ ਮੈਰਿਜ ਐਨੀਵਰਸਰੀ ਦੀਆਂ ਬਹੁਤ ਬਹੁਤ ਮੁਬਾਰਕਾਂ, ਉਹ ਵੀ ਬਲੌਗ ਵੇਖਾਂਗੇ ਤੇਰਾ ਵੀ ਹੁਣ ਤੂੰ ਤਿਆਰ ਸ਼ਿਆਰ ਹੋਣਾ, ਮਹਿੰਦੀ ਮੂੰਦੀ ਲਾਣੀ ਆ, ਵੇਖਿਓ ਧਿਆਨ ਨਾਲ ਜਰਾ, ਇਸ ਵਾਰੀ ਨਾ ਕਿਤੇ ਕੇਕ 'ਚ ਗਾਲਾਂ ਕੱਢਦੇ ਕੱਟਣ ਲੱਗੇ, ਉਹ ਵੀ ਧਿਆਨ ਰੱਖਿਓ, ਨਹੀਂ ਤੇ ਇਸ ਵਾਰੀ ਜਾਨ ਨਹੀਂ ਜੇ ਛਡਾਉਣੀ। ਦੇਵ ਜੀ ਦੇ ਵੈਸੇ ਪੱਥਰੀ ਆ, ਪੀੜ ਨਾ ਕਿਤੇ ਛਿੜ ਜੇ। ਤੇ ਦੇਵ ਜੀ ਥੋੜਾ ਜਿਹਾ ਧਿਆਨ ਨਾਲ ਜਰਾ ਇਸ ਵਾਰੀ ਕੇਕ ਕੱਟੋਗੇ ਤੇ ਵੇਖਿਓ ਜਰਾ, ਮੂੰਹ ਤੇ ਟੇਪ ਟੂਬ ਲਾ ਲਿਓ ਜਾਂ ਮੂੰਹ 'ਚ ਰੂੰ ਧੁੰਨ ਲਿਓ, ਗਾਲ ਨਾ ਕੱਢ ਬੈਠੇ ਹੋ ਕਿਤੇ। ਪਿਛਲੀ ਵਾਰੀ ਤੇ ਚਲੋ ਕਹਿਤਾ ਸੀ ਤੇ ਵੀ ਗਲਤੀ ਨਾ ਹੋ ਗਿਆ ਵਾ, ਇਸ ਵਾਰੀ ਸਾਰਿਆਂ ਦਾ ਧਿਆਨ ਹੋਣਾ ਕਿ ਤੁਹਾਡੀ ਮੈਰਿਜ ਐਨੀਵਰਸਰੀ ਆ ਤੇ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਮੈਰਿਜ ਐਨੀਵਰਸਰੀ ਦੀਆਂ।
ਤੇ ਇਹੋ ਜਿਹੇ ਬੰਦੇ ਨੂੰ ਤੁਹਾਨੂੰ ਬੋਲਦਿਆਂ ਨੂੰ ਖੁਦ ਨੂੰ ਸ਼ਰਮ ਆਣੀ ਚਾਹੀਦੀ ਆ। ਜਨਾਨੀ ਦਿਖਾ ਕੇ ਵਿਊ, ਫਲਾਣਾ ਢਮਕਾਣਾ, ਜਨਾਨੀ ਦੀ ਕਮਾਈ ਖਾਣ ਵਾਲਾ, ਜਨਾਨੀ ਮਹਿਕਮਾ, ਫਲਾਣ ਢਮਕਾਣ, ਝੂਠੇ ਤੁਸੀਂ ਵੱਜਦੇ ਹੋ। ਸਾਰਾ ਕੁਝ ਸੋਚ ਸਮਝ ਕੇ ਫੇਰ ਬੋਲਿਆ ਕਰੋ, ਐਵੇਂ ਮੂੰਹ ਚੱਕ ਕੇ ਆ ਕੇ ਬੋਲਣ ਨਾ ਲੱਗ ਜਾਇਆ ਕਰੋ। ਜਿਹੜੇ ਬੋਲ ਰਹੇ ਨੇ ਸਪੈਸ਼ਲੀ ਉਹਨਾਂ ਨੂੰ ਕਹਿ ਰਹੀ ਹਾਂ, ਮੇਰੇ ਦੇਵ ਜੀ ਨੂੰ ਅੱਜ ਤੋਂ ਬਾਅਦ ਕੁਛ ਨਾ ਕਿਹੋ।
ਜਿਹੜੇ ਬੰਦੇ ਕਹਿ ਰਹੇ ਆ ਨਾ ਜਨਾਨੀ ਦੇ ਸਿਰ ਤੋਂ ਖਾਂਦਾ, ਜਨਾਨੀ ਦੇ ਸਿਰ ਤੇ,
ਸੌਰੀ।
ਕਦੀ ਤੂੰ ਆਪਣੇ ਅੰਡਰਗਾਰਮੈਂਟਸ ਦੱਸਦੀ ਐ, ਕਦੀ ਤੂੰ ਕੁਛ ਦਿਖਾਨੀ ਐ, ਕਦੀ ਇਹ ਹੁੰਦੇ ਆ ਬੰਦੇ, ਮਤਲਬ ਜਿਹੜੇ ਇਹ ਚੀਜ਼ਾਂ ਦਿਖਾਣ, ਇਹ ਅਸਲ 'ਚ ਇਹ ਹੁੰਦੇ ਆ ਬੰਦੇ। ਇਹ ਕਿਹੜੇ ਬੰਦੇ ਹੁੰਦੇ ਆ ਇਹੋ ਜਿਹੇ ਜਿਹੜੇ ਆਪਣੀ ਜਨਾਨੀ ਦੇ ਮਤਲਬ ਵੀ ਅੰਡਰਗਾਰਮੈਂਟਸ ਤੱਕ ਦਿਖਾ ਦੇਣ? ਇਹ ਬੰਦੇ ਹੁੰਦੇ ਆ? ਇਹ ਬੰਦੇ ਨਹੀਂ ਹੁੰਦੇ, ਇਹ ਕਲੰਨ ਹੁੰਦੇ ਆ, ਕਲੰਨ ਬੰਦੇ ਹੁੰਦੇ ਆ ਜਿਹੜੇ ਬੜੀ ਇੱਥੇ ਆ ਕੇ ਲੱਗੀਆਂ ਰੋਲਾ ਪਾ ਪਾ ਕੇ ਦੱਸਣ। ਅਜੇ ਤੇ ਮੈਂ ਨਾ ਤੈਨੂੰ ਵੈਸੇ ਉਸ ਲੈਵਲ ਤੱਕ ਨਹੀਂ ਮੈਂ ਗੱਲ ਕਰਨਾ ਚਾਹੁੰਦਾ ਜਿਹੜੀ ਤੂੰ ਇੱਥੇ ਆ ਕੇ ਲੱਗੀ ਆ, ਤੂੰ ਜਵਾਬ ਤਾਂ ਸਾਨੂੰ ਦੇ ਰਹੀ ਆ, ਪਤਾ ਸਾਨੂੰ ਬੋਲਦੇ ਹੋਰ ਕੌਣ ਬੋਲਦੇ ਆ, ਆਪਾਂ ਹੀ ਬੋਲਦੇ ਆ। ਕਹਿਣ ਦਾ ਮਤਲਬ ਹੈ ਵੀ ਜਿਹੜੇ ਤੈਨੂੰ ਬੋਲਦੇ ਆ ਤੂੰ ਉਹਨਾਂ ਨੂੰ ਉਹਨਾਂ ਨੂੰ ਟਾਰਗੇਟ ਕਰ ਰਹੀ ਆ। ਹੁਣ ਤੂੰ ਨਾਂ ਤੇ ਲੈ ਨਹੀਂ ਸਕਦੀ, ਹੈਨਾ, ਤੂੰ ਸਾਰਿਆਂ ਨੂੰ ਵਿੱਚ ਲਪੇਟ ਲਿਆ। ਤੇ ਹੁਣ ਇਹੋ ਹੀ ਗੱਲ ਕਹਿਣਾ ਚਾਹੁੰਦਾ ਵਾਂ ਵੀ ਤੂੰ ਇਹ ਜਿਹੜੀ ਗੱਲ ਕਰਨ ਡਈ ਆ ਨਾ ਵੀ ਬੰਦਾ ਮੇਰਾ ਕੰਮ ਕਰਦਾ, ਸੋਨੇ ਨਾਲ ਸੋਨਾ ਚਾਂਦੀ ਨਾਲ ਚਾਂਦੀ, ਸਾਰਿਆਂ ਦੇ ਬੰਦੇ ਕੰਮ ਕਰਦੇ ਆ, ਪਰ ਜਿਹੜਾ ਬੰਦਾ ਤੇਰੇ ਜਿਹੜਾ ਤੇਰਾ ਬੰਦਾ ਕੰਮ ਕਰਦਾ ਉਹ ਬੰਦੇ ਹੋਰ ਨਹੀਂ ਨਾ ਕੰਮ ਕਰਦੇ ਇਹੋ ਜਿਹੇ ਜਿਹੜੇ ਇੱਥੇ ਲੰਮੇ ਪੈ ਕੇ ਤੁਸੀਂ ਲੱਗ ਪੈਂਦੇ ਹੋ ਲਾਈਵ ਤੇ ਆ ਕੇ ਲੱਗ ਪੈਂਦੇ ਉੱਥੇ ਕਮੈਂਟਾਂ 'ਚ ਲੋਕਾਂ ਨੂੰ ਰਿਪਲਾਈ ਦੇਣ, ਪੁੱਠੇ ਲੰਮੇ ਪੈ ਕੇ ਇੱਥੇ ਲੱਗੇ ਰਹਿੰਦੇ ਹੋ, ਭੈਣ ਚ ਪਿੱਛੋਂ ਲੱਤਾਂ ਚੁੱਕ ਲੈਂਦੇ ਹੋ ਤੇ ਲੰਮੇ ਪੈ ਜਾਂਦੇ ਹੋ ਅੱਗੇ। ਇਹ ਇਹ ਬੰਦਿਆਂ ਵਾਲੇ ਕੰਮ ਨਹੀਂ ਨਾ ਹੁੰਦੇ। ਠੀਕ ਆ, ਕੰਮ ਤੇ ਜਾਂਦਾ, ਵਧੀਆ ਗੱਲ ਹੈ, ਕੰਮ ਤੇ ਜਾਏ, ਸਾਰੀ ਦੁਨੀਆ ਕੰਮ ਤੇ ਜਾਂਦੀ ਆ, ਆਪਾਂ ਵੀ ਕੰਮ ਤੇ ਜਾਂਦੇ ਆ। ਤੇ ਜੇ ਕੰਮ ਤੇ ਚਲ ਗਿਆ ਵਾ ਤੇ ਫਿਰ ਐਡੀ ਕਿਹੜੀ ਗੱਲ ਹੋ ਗਈ ਆ ਵੀ ਜੇ ਤੈਨੂੰ ਕਿਸੇ ਨੇ ਕਹਿ ਦਿੱਤਾ ਵੀ ਹਾਂ ਬੰਦੇ ਜਨਾਨੀ ਦੇ ਸਿਰ ਤੋਂ, ਤੇ ਜੋ ਤੂੰ ਦਿਖਾਨੀ ਆ ਤੇ ਉਹੀ ਲੋਕਾਂ ਨੇ ਦੱਸਣਾ।
ਇਹ ਇਹ 'ਚ ਇਹ 'ਚ ਤੂੰ ਤੈਨੂੰ ਬੜੀ ਇੱਥੇ ਤੂੰ ਤੜਫਣ ਲੱਗੀਆਂ ਮੱਛੀ ਵਾਂਗ। ਤੇ ਜੇ ਸੱਚ ਜੇ ਤੈਨੂੰ ਲੋਕੀ ਬੋਲਦੇ ਆ ਤਾਂ ਤੈਨੂੰ ਬੜਾ ਚੁੱਭਦਾ, ਤੇ ਇਹ ਗੱਲ ਵੀ ਤੇ ਸਹੀ ਆ ਜਿਹੜੇ ਲੋਕੀ ਕਹਿੰਦੇ ਆ। ਤੁਸੀਂ ਵੀ ਤਾਂ ਇੱਥੇ ਲੰਮੇ ਪਏ ਰਹਿੰਦੇ ਹੋ ਆ ਕੇ ਤੇ ਲਾਈਵ 'ਚ ਆ ਕੇ ਲੱਗ ਪੈਂਦੇ ਹੋ ਕੁਛ ਵੀ ਇੱਥੇ ਘੂਸੀਆਂ ਭੋਰਨ। ਬੰਦਿਆਂ ਵਾਲੇ ਕੰਮ ਨਹੀਂ ਹੁੰਦੇ ਆ।
ਜਨਾਨੀ ਦੀ ਕਮਾਈ ਕੀ ਆ? ਦੋ ਮਹੀਨੇ ਨਹੀਂ ਹੋਏ ਸਾਨੂੰ YouTube ਤੇ ਆਏ ਨੂੰ, ਛੇ ਮਹੀਨੇ ਨਹੀਂ ਹੋਏ ਹੈਗੇ ਤੇ ਜਨਾਨੀ ਦੀ ਕਮਾਈ।
ਇੱਥੇ ਗੰਦ ਹੀ ਪਾਇਆ ਜਿੰਨਾ ਚਿਰ ਵੀ ਹੋ ਗਿਆ ਤੈਨੂੰ ਇੱਥੇ ਵੀਡੀਓ 'ਚ, ਜੋ ਵੀ ਤੂੰ ਇੱਥੇ ਕੁੱਤੇ ਖਾਣੀ ਕਰਾਣ ਡਈ ਆਪਣੀ। ਕਦੀ ਤੂੰ ਕੋਹ ਤੇ ਲੱਗ ਪੈਂਦੀ ਆ ਕਰਨ, ਕਦੀ ਤੇਰੇ ਕੋਲ ਮੀਟ ਬਣ ਜਾਂਦਾ ਵਾ, ਜਦੀ ਦੇਗ ਬਣਾਉਂਦੇ ਆ ਉਹ 'ਚ ਤੇਰੇ ਕੋਲ ਮੀਟ ਬਣ ਜਾਂਦਾ ਵਾ, ਫਿਰ ਤੂੰ ਉੱਥੇ ਲੱਗ ਪੈਂਦੀ ਆ ਇੱਕ ਝੂਠ ਮਤਲਬ ਲੁਕਾਉਣਾ ਤੇ ਤੂੰ ਸੌ ਝੂਠ ਹੋਰ ਬੋਲਦੀ ਐ। ਕਦੀ ਤੂੰ ਉੱਥੇ ਆਪਣੇ ਅੰਡਰਗਾਰਮੈਂਟ ਮਤਲਬ ਦਿਖਾਣੀ, ਫੇਰ ਕਰਨੀ ਆ ਗਲਤੀ ਹੋ ਗਈ। ਕਦੀ ਤੂੰ ਉੱਥੇ ਮਤਲਬ ਵੀ ਬੈੱਡ ਤੇ ਉਦਣ ਪਿਆ ਦਾ ਸੀ ਉਹ ਸਮਾਨ ਮਾਸਕ, ਉਹ ਫਿਰ ਤੂੰ ਮਤਲਬ ਇਹੋ ਜਿਹੀਆਂ ਜਿਹੜੀਆਂ ਗਲਤੀਆਂ ਵਾ, ਕੀ ਗੱਲ ਤੇਰੇ ਬੰਦੇ ਨੂੰ ਨਹੀਂ ਲੱਭਦੀਆਂ ਵੀਡੀਓ ਜਦੋਂ ਐਡਿਟ ਕਰਨ ਲੱਗਦੇ ਹੋ? ਇਹ ਬੰਦਿਆਂ ਵਾਲੇ ਕੰਮ ਨਹੀਂ ਹੁੰਦੇ ਜਿਹੜੀ ਤੂੰ ਲੱਗੀ ਇੱਥੇ ਆ ਕੇ ਜਨਾਨੀ ਦੀ ਕਮਾਈ ਲੱਗੀ ਇੱਥੇ ਬੋਲ ਕੇ ਦੱਸਣ। ਫਾਲਤੂ ਬੋਲਣ ਦੀ ਲੋੜ ਨਹੀਂ ਹੈ। ਜੇ ਇੱਥੇ ਲਿਮਟ ਤੋਂ ਬਾਹਰ ਹੋ ਗਏ ਨਾ ਤੇ ਤੇਰਾ ਇੱਥੇ ਜੀਣਾ ਹਰਾਮ ਹੋ ਜਾਣਾ। ਨਾਲ ਦੇਵ ਜੀ ਦਾ ਵੀ ਜਿਹੜੀ ਪੱਥਰ ਦੀ ਜਿਹੜੀ ਪੀੜ ਇਹੋ ਜਿਹੀ ਛਿੜਨੀ ਹੈ ਨਾ, ਬਾਅਦ ਚ ਇਲਾਜ ਨਹੀਂ ਕਿਤੇ ਵੀ ਹੋਣਾ। ਐਨੀਵਰਸਰੀ ਦੀਆਂ ਲੱਖ ਲੱਖ ਮੁਬਾਰਕਾਂ। ਤੇ ਬਸ ਇਹੋ ਹੀ ਅੱਜ ਦੀ ਵੀਡੀਓ ਸੀ। ਕਮੈਂਟ ਆਪਣੇ ਜਰੂਰ ਸਾਂਝੇ ਕਰਿਓ। ਮਿਲਦੇ ਆਂ ਇੱਕ ਨਵੀਂ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਓ ਝਾੜ ਪਾ ਦਿਆਂਗੇ, ਰਸ ਖਵਾ ਦਿਆਂਗੇ।